ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ।
ਆਓ ਜੀ।
ਫਰੀਦਾ ਬਾਰ ਪਰਾਇਐ ਬੈਸਣਾ, ਸਾਈਂ ਮੁਝੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜੀਉ ਸਰੀਰੋਂ ਲੇਹ। ਸੁਣ ਐ ਤਖਤਾਂ ਵਾਲਿਆ, ਅਸੀਂ ਸਹਿ ਨਾ ਸਕੀਏ ਹੋਰ, ਬਾਰ ਪਰਾਏ ਮਾਲਕਾ, ਅਸੀਂ ਬਹਿ ਨਾ ਸਕੀਏ ਹੋਰ। ਭਾਈ ਸਾਹਿਬ ਦੀ ਕਵਿਤਾ ਹੈ, ਭਾਈ ਗਜਿੰਦਰ ਸਿੰਘ ਜੀ। ਸਤਿਗੁਰੂ ਸੱਚੇ ਪਾਤਸ਼ਾਹ ਦੀ ਗੋਦ ਦਾ ਨਿੱਘ ਮਾਣ ਰਹੀ ਤੇ ਸ਼ਹੀਦਾਂ ਸਿੰਘਾਂ ਦੀ ਯਾਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਹੋਰੀਂ ਗੱਲਾਂ ਕਰ ਰਹੇ ਸੀ, ਮੈਨੂੰ ਯਾਦ ਆ ਰਿਹਾ ਸੀ ਵੀ ਅਸੀਂ ਛੋਟੇ ਹੁੰਦੇ ਸੀ ਨਾ ਜਦੋਂ, ਤਾਂ ਸਕੂਲ ਵਾਲੇ ਕੋਈ ਸਾਡਾ ਟੂਰ ਲੈ ਕੇ ਗਏ, ਜਿਵੇਂ ਸ਼ਿਮਲੇ ਜਾਂ ਕਿਸੇ ਉੱਧਰਲੇ ਪਾਸੇ। ਛੋਟਾ ਸੀ ਮੈਂ ਬਹੁਤ, ਪੰਜਵੀਂ ਛੇਵੀਂ ਦੀ ਗੱਲ ਹੋਣੀ ਹੈ। ਰਾਹ 'ਚ ਨਾ ਜਵਾਕ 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 ਹੀ ਹੁੰਦੇ ਆ, ਹੈ ਨਾ। ਰਾਹ 'ਚ ਜਵਾਕ ਲੜ ਪਏ ਇੱਕ ਦੂਜੇ ਨਾਲ, ਕੋਈ ਬੱਚਾ ਕਿਸੇ ਨਾਲ ਲੜ ਪਿਆ। ਛੋਟੀਆਂ ਛੋਟੀਆਂ ਗੱਲਾਂ, ਛੋਟੀਆਂ ਛੋਟੀਆਂ ਲੜਾਈਆਂ ਹੁੰਦੀਆਂ ਬੱਚਿਆਂ ਦੀਆਂ, ਨਾ ਹੀ ਉਹ ਲੰਮੀਆਂ ਚੱਲਦੀਆਂ, ਥੋੜ੍ਹੀਆਂ ਹੀ ਹੁੰਦੀਆਂ, ਪਰ ਲੜਾਈ ਤਾਂ ਹੁੰਦੀ ਹੈ ਨਾ। ਬਾਲ ਲੜ ਪਏ ਇੱਕ ਦੂਜੇ ਨਾਲ ਤੇ ਸਾਡੀ ਇੱਕ ਬੜੀ ਸਿਆਣੀ ਜਿਹੀ ਮਾਸਟਰਨੀ ਹੁੰਦੀ ਸੀ, ਟੀਚਰ ਸਾਡੀ, ਕਹਿੰਦੀ ਦੇਖੋ, ਉਹਨੇ ਸਾਨੂੰ ਸਮਝਾਇਆ, ਕਹਿੰਦੀ ਦੇਖੋ ਤੁਸੀਂ ਸਾਰਿਆਂ ਨੇ ਸ਼ਿਮਲੇ ਜਾਣਾ, ਜੇ ਤੁਸੀਂ ਰਲ ਕੇ ਸਾਰੇ ਮਿਲ ਕੇ ਇੱਕ ਦੂਜੇ ਨਾਲ ਸੋਹਣੀਆਂ ਸੋਹਣੀਆਂ ਗੱਲਾਂ ਕਰਦੇ ਜਾਓਗੇ, ਸਫ਼ਰ ਸੋਹਣਾ ਲੰਘੂਗਾ, ਨਹੀਂ ਤਾਂ ਤੁਸੀਂ ਸਾਰੇ ਐਂ ਓਪਰਿਆਂ ਵਾਂਗੂ ਬੈਠੇ ਰਹੋਗੇ ਇੱਕ ਦੂਜੇ ਨਾਲ। ਮੈਨੂੰ ਲੱਗਦਾ ਕਿ ਸਾਡੇ ਵਾਸਤੇ ਇਹ ਸਮਝਣ ਵਾਲੀ ਗੱਲ ਹੈ। ਨਿਸ਼ਾਨਾ ਜਦੋਂ ਇੱਕੋ ਹੀ ਹੈ, ਫਿਰ ਮਸਲੇ ਕਾਹਦੇ ਹੈ ਨਾ? ਨਿਸ਼ਾਨਾ ਜਦੋਂ ਭਾਈ ਨੰਦ ਲਾਲ ਜੀ ਕਹਿੰਦੇ ਆ ਨਾ ਵੀ ਸੱਚੇ ਪਾਤਸ਼ਾਹ ਦੇ ਬੋਲ ਹੈ, ਸੁਣੋ ਨੰਦ ਲਾਲੀਏ ਸਾਜ, ਪ੍ਰਗਟ ਕਰੂੰਗਾ ਆਪਣਾ ਰਾਜ। ਹੋਣਾ ਹੀ ਹੈ, ਪਹੁੰਚ ਤਾਂ ਉੱਥੇ ਜਾਣਾ ਹੀ ਹੈ ਖਾਲਸੇ ਨੇ, ਸਿੰਘਾਂ ਨੇ ਪਹੁੰਚ ਤਾਂ ਉੱਥੇ ਜਾਣਾ ਹੀ ਹੈ। ਇਹ ਹੁਣ ਮਨ ਮੁਟਾਵ ਜੇ ਕਰਕੇ ਪਹੁੰਚਣਾ ਕਿ ਪਿਆਰ ਨਾਲ ਗੱਲਾਂ ਬਾਤਾਂ ਕਰਦੇ ਸੱਚੇ ਪਾਤਸ਼ਾਹ ਦੀਆਂ ਕਰਦੇ ਪਹੁੰਚਣਾ, ਇਹ ਸਾਡੇ ਸਿਰ ਤੇ ਹੈ। ਭਾਈ ਸਾਹਿਬ ਹੋਰਾਂ ਦੀ ਕਾਲ ਆਈ ਸੀ ਵੀ ਸੱਚੇ ਪਾਤਸ਼ਾਹ ਦਾ ਮੀਰੀ ਪੀਰੀ ਦਿਵਸ ਅਸੀਂ ਮਨਾ ਕੇ ਹਟੇ ਹਾਂ, ਲੰਘੇ ਆ। ਤੁਸੀਂ ਸਾਰਿਆਂ ਨੇ ਸੁਣੀਆਂ ਸਤਰਾਂ ਬਾਬੇ ਨਾਥ ਮੱਲ ਹੋਰਾਂ ਦੀਆਂ, ਦੋ ਤਲਵਾਰੀਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਦੋਵੇਂ ਸ਼ਸਤਰ ਸੱਚੇ ਪਾਤਸ਼ਾਹ ਦੇ ਗਾਤਰੇ, ਇੱਕ ਅਜ਼ਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ, ਪੱਗ ਤੇਰੀ ਕੀ ਜਹਾਂਗੀਰੀ ਦੀ। ਸੱਚੇ ਪਾਤਸ਼ਾਹ ਤੁਹਾਡੀ ਦਸਤਾਰ ਮੂਹਰੇ ਜਹਾਂਗੀਰ ਕੀ ਹੈ, ਤੁਹਾਡੀ ਦਸਤਾਰ ਮੂਹਰੇ ਜਹਾਂਗੀਰ ਦੀ ਦਸਤਾਰ ਕੀ ਹੈ ਸੱਚੇ ਪਾਤਸ਼ਾਹ। ਤੇ ਸੱਚੇ ਪਾਤਸ਼ਾਹ ਵੀ ਇਹ ਬੋਲ ਬੋਲਦੇ ਆ ਨਾ ਸਿੰਘਾਂ ਨੂੰ, ਬਾਜ ਤਾਜ ਤਿੰਨ ਤੇ ਸਭ ਲਹਿਣੇ, ਇਕੱਲਾ ਬਾਜ ਨਹੀਂ, ਲੜਾਈ ਇਕੱਲੀ ਬਾਜ ਦੀ ਨਹੀਂ, ਲੜਾਈ ਇਕੱਲੀ ਇਹ ਨਹੀਂ ਵੀ ਸਾਡਾ ਬਾਜ ਲੈ ਗਏ। ਬਾਜ ਤਾਜ ਤਿੰਨ ਤੇ ਸਭ ਲੈਣੇ, ਤਿੰਨ ਕੋ ਰਾਜ ਨਹੀਂ ਮੈਂ ਦੇਣਾ। ਸੱਚੇ ਪਾਤਸ਼ਾਹ ਦੇ ਬੋਲ, ਤੁਸੀਂ ਜਦੋਂ ਮਹਾਰਾਜ ਕੋਲੇ ਆ ਕੇ ਬੈਠਦੇ ਹੋ ਨਾ, ਤਾਂ ਪੜ੍ਹਦੇ ਹੋ, ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਵ ਦਾ। ਨੀਹਾਂ ਦੇ ਵਿੱਚ ਕੀ ਹੈ ਇਹ ਦੇਖਣਾ ਪਊਗਾ। ਦੁਨੀਆ ਭਰ ਦੇ ਰਾਜ ਨਹੀਂ ਨਾ ਇਸ ਕਾਬਲ ਵੀ ਖਾਲਸਾ ਰਾਜ ਦਾ ਮੁਕਾਬਲਾ ਕਰ ਸਕਣ। ਕਾਹ ਤੋਂ? ਕਿਉਂਕਿ ਸੱਚ ਕੋਟ ਸਤਾਣੀ ਨੀਵ ਦਾ, ਉਹਨਾਂ ਦੀਆਂ ਨੀਹਾਂ ਹੀ ਨਹੀਂ ਇਹੋ ਜਿਹੀਆਂ ਜਿਹਦੇ ਵਿੱਚ ਸੱਚ ਖੜਾ ਹੋਵੇ। ਸੱਚ ਪੁਰਾਣਾ ਥੀ ਹੈ, ਸੱਚ ਤਾਂ ਪੂਰਾ ਪੁਰਾਣਾ ਨਹੀਂ ਨਾ ਹੁੰਦਾ, ਸੱਚ ਸਦਾ ਅਟਲ ਰਹਿੰਦਾ। ਮੇਰਾ ਬਜ਼ੁਰਗ ਨਾਨਾ ਜੀ ਮੇਰੇ ਕਹਿੰਦੇ ਹੁੰਦੇ ਸੀ, ਜੇ ਤੂੰ ਝੂਠ ਮਾਰੇਗਾ ਨਾ ਤਾਂ ਤੈਨੂੰ ਯਾਦ ਰੱਖਣਾ ਪਊਗਾ, ਕਿਉਂਕਿ ਕੱਲ੍ਹ ਨੂੰ ਫੜਿਆ ਜਾ ਸਕਦਾ। ਝੂਠ ਮਾਰ ਕੇ ਯਾਦ ਰੱਖਣਾ ਪੈਂਦਾ ਵੀ ਮੈਂ ਫਲਾਣੇ ਬੰਦੇ ਨੂੰ ਫਲਾਣਾ ਝੂਠ ਮਾਰਿਆ ਸੀ, ਕਿਤੇ ਕੱਲ੍ਹ ਨੂੰ ਮੈਂ ਕੋਈ ਹੋਰ ਗੱਲ ਨਾ ਕਹਿ ਦਿਆਂ। ਸੱਚ ਬੋਲੇਗਾ ਯਾਦ ਰੱਖਣ ਦੀ ਲੋੜ ਨਹੀਂ, ਸੱਚ ਤਾਂ ਸੱਚ ਹੀ ਰਹਿਣਾ। ਨੀਹਾਂ ਦੇ ਵਿੱਚ ਕੀ ਹੈ? ਸੱਚੇ ਪਾਤਸ਼ਾਹ ਨੇ ਮਿਹਰ ਕੀਤੀ ਸਿੱਖਾਂ ਤੇ। ਉਹ ਅਕਾਲ ਤਖਤ ਸਾਹਿਬ ਦੀ ਸਿਰਜਣਾ ਹੁੰਦੀ ਹੈ, ਉਹ ਆਉਂਦਾ ਨਾ ਕਵੀ ਸੰਤੋਖ ਸਿੰਘ ਕਹਿੰਦੇ ਆ, ਕਿਸੇ ਰਾਜ ਨਾ ਹੱਥ ਲਗਾਇਓ, ਬੁੱਢੇ ਉਹ ਗੁਰਦਾਸ ਬਣਾਇਓ। ਕੌਣ ਮਹਾਂਪੁਰਸ਼ ਆ ਜਿਹੜੇ ਸਾਡੇ ਉਸਾਰੀ ਵੀ ਕਰ ਰਹੇ ਆ ਅਕਾਲ ਤਖਤ ਸਾਹਿਬ ਦੀ। ਸੱਚੇ ਪਾਤਸ਼ਾਹ ਗੁਰੂ ਹਰਗੋਬਿੰਦ ਸਾਹਿਬ ਸਿੱਖਾਂ ਤੋਂ ਜਦੋਂ ਭੇਟਾਵਾਂ ਲੈ ਕੇ ਆਉਂਦੇ ਸਿੱਖ, ਮਹਾਰਾਜ ਕਹਿੰਦੇ ਸ਼ਸਤਰ ਲਿਆਓ ਭਾਈ ਸੋਹਣੇ ਸੋਹਣੇ, ਘੋੜੇ ਲਿਆਓ ਭਾਈ। ਇਹ ਰਾਜ ਦੀਆਂ ਨਿਸ਼ਾਨੀਆਂ, ਨਗਾਰੇ, ਨਿਸ਼ਾਨ, ਸ਼ਸਤਰ, ਬਸਤਰ, ਘੋੜੇ ਰਾਜ ਦੀਆਂ ਨਿਸ਼ਾਨੀਆਂ। ਮੈਂ ਕੋਈ 10 ਕੁ ਸਾਲ ਪਹਿਲਾਂ, 10 ਤੋਂ ਵੀ ਜ਼ਿਆਦਾ ਹੋ ਗਏ ਹੋਣੇ ਆ, 15-18 ਸਾਲ ਪਹਿਲਾਂ ਇੱਕ ਕਵਿਤਾ ਪੜ੍ਹੀ। ਮੈਂ ਨਹੀਂ ਜਾਣਦਾ ਸੀ ਕਿਹਨੇ ਲਿਖੀ ਹੈ। ਮੈਂ ਜਦੋਂ ਕਵਿਤਾ ਪੜ੍ਹੀ ਨਾ, ਮੈਂ ਕਵਿਤਾ ਲਿਖੀ ਕਿਵੇਂ ਸੀ ਜਾਂ ਉਹ ਕਵਿਤਾ ਕੀ ਸੀ, ਜਿੰਨੀ ਕੁ ਮੈਨੂੰ ਯਾਦ ਹੈ ਵਿੱਚੋਂ। ਮੈਂ ਦਿੱਲੀ ਦੇ ਲਾਲ ਕਿਲੇ ਮੂਹਰੋਂ ਲੰਘ ਰਿਹਾ ਸੀ, ਪਰ ਅੱਜ ਇਸ ਨੇ ਝੁੱਕ ਕੇ ਸਲਾਮ ਨਹੀਂ ਕੀਤੀ। ਫਿਰ ਮੈਂ ਦੇਖਿਆ ਮੈਂ ਵੀ ਤਾਂ ਬਘੇਲ ਸਿੰਘ ਨਹੀਂ ਰਿਹਾ। ਭਾਈ ਸਾਹਿਬ ਭਾਈ ਗਜਿੰਦਰ ਸਿੰਘ ਦੀ ਕਵਿਤਾ। ਕੀ ਉਹ ਯੋਧੇ ਦੀਆਂ ਗੱਲਾਂ ਕਰੋਗੇ ਤੁਸੀਂ, ਕਿੰਨੀਆਂ ਕੁ ਕਰ ਲਓਗੇ? ਇਹ ਗਾਂਧੀ ਏ, ਨਹਿਰੂ ਏ, ਨਹਿਰੂ ਦੀ ਧੀ ਏ, ਗੰਗੂ ਹੀ ਗੰਗੂ ਨੇ, ਹੋਰ ਇੱਥੇ ਕੀ ਏ? ਬਹੁਤ ਔਖਾ ਹੈ ਉਹਨਾਂ ਸੂਰਮਿਆਂ ਬਾਰੇ, ਜਿੰਦਾ ਸ਼ਹੀਦ ਜਿਹੜੇ ਸਾਡੇ, ਉਹਨਾਂ ਬਾਰੇ ਗੱਲ ਕਰਨੀ ਬਹੁਤ ਔਖੀ ਹੈ। ਔਖਾ ਲੱਗਦਾ ਮੈਨੂੰ ਵੀ ਇੱਕ ਮੁੰਡਾ ਸੀ, ਗਾਣੇ ਲਿਖਦਾ ਹੁੰਦਾ ਸੀ, ਉਹਨੇ ਇੱਕ ਗੀਤ ਲਿਖਿਆ, ਸ਼ਾਇਦ ਪ੍ਰਭਾਵਿਤ ਹੈ ਭਾਈ ਸਾਹਿਬ ਹੋਰਾਂ ਤੋਂ। ਇਹ ਕਦੋਂ ਖੁੱਲਣਗੇ ਜਿਹੜੇ ਘਰਾਂ ਨੂੰ ਲਾ ਗਏ ਆ ਜਿੰਦੇ, ਬੀਬਾ ਕਦੋਂ ਖੁੱਲਣਗੇ? ਯੋਧਿਆਂ ਦੀਆਂ ਘਰਾਂ ਦੀਆਂ ਛੱਤਾਂ ਦੇ ਉੱਤੇ ਘਾਹ ਉੱਗ ਆਇਆ, ਪਰ ਉਹ ਕੌਮ ਦਾ ਘਰ ਬਣਾਉਣ ਤੁਰੇ ਵੇ ਸੀ। ਖੈਰ, ਮੈਨੂੰ ਪਤਾ ਨਹੀਂ, ਮੈਂ ਕਿਸੇ ਵਹਿਣ 'ਚ ਬਹਿ ਕੇ ਇਹੋ ਜਿਹੀ ਗੱਲ ਨਾ ਕਰ ਦਿਆਂ। ਮੁੜ ਕੇ ਮੈਂ ਹੱਸਦਾ ਸੀ ਕੱਲ੍ਹ ਸਿੰਘਾਂ ਨੂੰ ਵੀ ਅਗਲੇ ਸਿੱਟਦੇ ਵੀ ਉੱਥੇ ਆ ਜਿੱਥੋਂ ਪੰਜਾਬ 'ਚੋਂ ਟ੍ਰੇਨ ਦੀ ਟਿਕਟ ਵੀ 2500 ਦੀ ਆ। ਖੈਰ, ਗੱਲਾਂ ਉਹੀ ਆ ਸਾਰੀਆਂ, ਜੁੜਨੀਆਂ ਉੱਥੇ ਹੀ ਆ, ਸਿਧਾਂਤ ਉਹੀ ਆ ਸਾਡੇ ਸਾਰੇ। ਤੁਸੀਂ 18ਵੀਂ ਸਦੀ ਚੱਕ ਲਓ, ਤੁਸੀਂ 19ਵੀਂ ਚੱਕ ਲਓ, ਤੁਸੀਂ 20ਵੀਂ ਚੱਕ ਲਓ, ਹੁਣ ਤੱਕ ਚੱਕ ਲਓ, ਸ਼ਹੀਦ ਸਿੰਘ ਉਸੇ ਜੁਰਤ ਨਾਲ ਸ਼ਹਾਦਤਾਂ ਨੂੰ ਗਲਵੱਕੜੀਆਂ ਪਾਉਂਦੇ ਰਹੇ ਆ। ਅਸੀਂ ਉਸੇ ਤਰੀਕੇ ਉਹਨਾਂ ਦੀਆਂ ਯਾਦਾਂ ਮਨਾਉਂਦੇ ਰਹੇ ਆ। ਮਸਲਾ ਇਹ ਹੈ ਵੀ ਯਾਦ ਤੋਂ ਅੱਗੇ ਜਾ ਕੇ ਅਸੀਂ ਉਹਨਾਂ ਨੂੰ ਦਿਲਾਂ 'ਚ ਵਸਾਉਣ ਲਈ ਕੀ ਕਰਨਾ, ਤੇ ਉਹ ਸ਼ਹੀਦ ਕਿਉਂ ਹੈ? ਕਿਸੇ ਤੇ ਗੋਲੀ ਵੱਜੇ ਮਰ ਵੀ ਤਾਂ ਜਾਂਦਾ ਅਗਲਾ, ਪਰ ਸਾਡਿਆਂ ਦੇ ਗੋਲੀਆਂ ਵੱਜੀਆਂ ਉਹ ਸ਼ਹੀਦ ਕਿਉਂ ਹੈ? ਪਤਾ ਲੱਗੇ ਵੀ ਕੌਣ ਸੀ ਉਹ, ਕੀ ਕੀਤਾ ਇਹੋ ਜਿਹਾ ਉਹਨਾਂ ਨੇ ਜਿਹੜਾ ਮੌਤ ਨੂੰ ਸ਼ਹਾਦਤ ਬਣਾ ਲਿਆ। ਆ ਗੈਂਗਸਟਰ ਮੁੰਡੇ ਕਤਲ ਕੁਤਲ ਕਰੀ ਜਾਂਦੇ ਆ, ਗੋਲੀਆਂ ਗਾਲੀਆਂ ਮਾਰੀ ਜਾਂਦੇ ਆ, ਉਹ ਤਾਂ ਸ਼ਹੀਦ ਨਹੀਂ ਨਾ ਜਿਹੜੇ ਮੁੰਡੇ ਮਰ ਰਹੇ ਆ। ਸ਼ਹੀਦ ਕੋਈ ਹੋਰ ਹੁੰਦਾ। ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ, ਉਮਰ ਹੈ ਕੌਮ ਦੀ। ਸ਼ਹਾਦਤਾਂ ਕੌਮਾਂ ਦੀ ਉਮਰ ਵੱਡੀ ਕਰਦੀਆਂ। ਸ਼ਹੀਦ ਕੀ ਹੁੰਦਾ, ਰਾਜ ਕੀ ਹੁੰਦਾ, ਖਾਲਸਾ ਰਾਜ ਕੀ ਹੋਊਗਾ, ਅਸੀਂ ਰਾਜ ਕਰਕੇ ਕਿਵੇਂ ਕੀ ਕਰਾਂਗੇ, ਦੁਨੀਆ ਨਾਲੋਂ ਅੱਡ ਕਰਾਂਗੇ ਕਿ ਆਹੀ Hindustan, Pakistan, America, Iran, Israel ਜਿਹੜਾ ਕੁਛ ਇਹ ਕਰ ਰਹੇ ਆ ਉਹੀ ਕਰਾਂਗੇ? ਨਾ ਨਾ ਨਾ, ਇਹ ਨਹੀਂ ਕਰ ਸਕਦੇ ਅਸੀਂ, ਕਿਉਂਕਿ ਸਾਡਾ ਸਿਧਾਂਤ ਅੱਡ ਹੈ। ਮਾਇਆ ਇਕੱਠੀ ਕਰਕੇ ਦੇਹਂਗੇ ਲੰਗਰ ਲਾਏ, ਨੰਗਾ ਭੁੱਖਾ ਅਰਥੀਆ ਖਾਲੀ ਕੋਈ ਨਾ ਜਾਏ। ਸਾਡੀ ਯੂਨੀਵਰਸਿਟੀ ਨਾ, ਪਟਿਆਲੇ ਯੂਨੀਵਰਸਿਟੀ, ਫੌਜੀ ਲੰਘਣ, 84 ਦੀ ਗੱਲ ਹੈ, ਤੇ ਸੱਚੇ ਪਾਤਸ਼ਾਹ ਦੀ ਯਾਦ 'ਚ ਛਬੀਲ ਲੱਗੀ ਵੀ, ਮੁੰਡਿਆਂ ਨੇ ਫੌਜੀਆਂ ਨੂੰ ਵੀ ਪਾਣੀ ਪਿਆਇਆ। ਸ਼ਾਇਦ ਉਹਨਾਂ ਨੂੰ ਪਤਾ ਵੀ ਹੋਵੇ ਵੀ ਇਹ ਦਰਬਾਰ ਸਾਹਿਬ 'ਤੇ ਹਮਲਾ ਕਰਨ ਚੱਲੇ, ਪਰ ਸਾਡਾ ਸਿਧਾਂਤ ਹੈ, ਕੀ ਕਰੀਏ, ਇਹ ਸਾਡਾ ਸਿਧਾਂਤ ਹੈ। ਉੱਥੇ ਫਿਰਦਾ ਸੀ ਮੈਂ ਫਤਿਹਗੜ੍ਹ ਸਾਹਿਬ, ਤੇ ਪ੍ਰਸ਼ਾਦਾ ਵਰਤਾਵੇ ਸਿੰਘ, ਇੱਕ ਬੁਰਕੇ ਵਾਲੀ ਬੀਬੀ ਖੜੀ ਬਾਹਰ, ਜਿਵੇਂ ਲੰਗਰ ਲੱਗੇ ਹੁੰਦੇ ਨੇ, ਇੱਕ ਤਾਂ ਅੰਦਰ ਅਸਥਾਨ, ਇੱਕ ਸੜਕਾਂ 'ਤੇ ਲੰਗਰ ਲੱਗੇ। ਬੁਰਕੇ ਵਾਲੀ ਬੀਬੀ ਨੂੰ ਭਜੰਗੀ ਸਿੰਘ ਆਪਣਾ ਕਹੀ ਜਾਵੇ, ਪ੍ਰਸ਼ਾਦਾ ਭੈਣ ਜੀ। ਹੈਰਾਨ ਮੰਨੀ ਜਾਵਾਂ, ਕਿੱਡੀਆਂ ਜੜ੍ਹਾਂ ਸੱਚੇ ਪਾਤਸ਼ਾਹ ਪਤਾਲ ਚ ਲਾ ਗਏ ਸਿੱਖਾਂ ਦੀਆਂ, ਕਿਹੜੀ ਥਾਂ 'ਤੇ ਜੜ੍ਹਾਂ ਲਾ ਗਏ। ਤੁਸੀਂ ਸੁਣਦੇ ਹੋ ਨਾ ਸਾਖੀਆਂ ਵੀ ਇੱਧਰੋਂ ਬਾਬੇ ਆ ਨੀਹਾਂ 'ਚ ਤੇ ਉੱਧਰੋਂ ਜਿੰਨੀ ਉੱਚੀ ਕਹਿੰਦੇ ਵੀ ਨਿਸ਼ਾਨ ਝੂਲਣੇ ਆ, ਜਿੰਨੀਆਂ ਸ਼ਹਾਦਤਾਂ ਕਮਾਲ ਦੇ ਤਰੀਕੇ ਨਾਲ ਸਿੱਖਾਂ ਦੀਆਂ ਹੋਣੀਆਂ। ਕਿਹੜੀ ਕੈਸੀ ਜੁਰਤ ਹੈ ਬਾਬੇ ਅਜੀਤ ਸਿੰਘ ਦੀ, ਕਿਹੜੀ ਜੁਰਤ ਨਾਲ ਉਹ ਹਸ਼ਮਤ ਖਾਨ ਦੇ ਘੋੜੇ ਨੂੰ, ਤੁਸੀਂ ਸੁਣੀ ਹੈ ਨਾ ਸਾਖੀ ਵੀ ਹਸ਼ਮਤ ਖਾਨ ਦੀ ਅੱਖ ਰਲ ਗਈ ਬਾਬੇ ਅਜੀਤ ਸਿੰਘ ਨਾਲ, ਤੇ ਬਾਬੇ ਨੇ ਕਿਹਾ ਵੀ ਟੱਕਰ ਹੀ ਇਹਦੇ ਨਾਲ ਲੈਣੀ ਹੈ, ਤੇ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ। ਮੰਗੇ ਤਾਂ ਸਹੀ ਸਿੱਖ ਕੁਛ, ਮਹਾਰਾਜ ਤੋਂ ਮੰਗੇ ਤਾਂ ਸਹੀ, ਸ਼ਹੀਦ ਸ਼ਹਾਦਤਾਂ ਮੰਗਦੇ ਆ, ਕੋਈ ਮੰਗੇ ਤਾਂ ਸਹੀ ਨਾ। ਬਾਬੇ ਨੇ ਕਿਹਾ ਵੀ ਟੱਕਰ ਲੈਣੀ ਹੈ। ਉਹ ਭਾਈ ਉਦੇ ਸਿੰਘ ਨਾਲ ਜੰਗ ਤੋਂ ਬਾਅਦ ਹਸ਼ਮਤ ਖਾਨ ਆ ਗਿਆ ਚਮਕੌਰ ਦੀ ਜੰਗ 'ਚ। ਉਹ ਵੀ ਗਾਂਹ ਕਹਿੰਦਾ, ਵੰਗਾਰਦਾ ਬਾਬੇ ਨੂੰ। ਬਾਬਾ ਜਦੋਂ ਘੋੜਾ ਭਜਾ ਕੇ ਤੇ ਬਾਬੇ ਦੇ ਹੱਥ 'ਚ ਜਿਹੜਾ ਬਰਛਾ ਨੇਜਾ ਫੜਿਆ, ਇੰਨੀ ਫੁਰਤੀ ਨਾਲ ਤੇਜ਼ੀ ਨਾਲ ਆ ਕੇ ਤੇ ਹਸ਼ਮਤ ਖਾਨ ਦੇ ਘੋੜੇ ਦੇ ਮਾਰ ਕੇ ਛਾਤੀ ਦੇ ਵਿੱਚ ਤਾਂਹ ਚੱਕ ਕੇ ਥੱਲੇ ਕੱਢਦਾ ਨਾ, ਉੱਥੇ ਬਰਛਾ ਟੁੱਟਦਾ ਬਾਬਾ ਅਜੀਤ ਸਿੰਘ ਦਾ। ਪਰ ਹਸ਼ਮਤ ਖਾਨ ਪੁੱਠਾ ਕਰਕੇ ਸਿੱਟਤਾ। ਕੈਸੀ ਤਾਕਤ ਹੈ, ਹਰ ਕਾ ਨਾਮ ਕੋਟ ਲੱਖ ਬਾਹਾ। ਕੈਸੀ ਤਾਕਤ ਹੈ ਬਾਬੇ ਅਜੀਤ ਸਿੰਘ 'ਚ। ਸੱਚੇ ਪਾਤਸ਼ਾਹ ਕਹਿੰਦੇ ਤੁਸੀਂ ਉਹਨਾਂ ਦੇ ਭਰਾ ਹੋ ਭਾਈ, ਇਹ ਤਾਂ ਅਸੀਂ ਦੇਖਣਾ ਨਾ ਅਸੀਂ ਹੈ ਕਿ ਨਹੀਂ ਕਹਾਉਣ ਜੋਗੇ। ਬਹੁਤ ਵਾਰੀ ਆਪਣੇ ਕਥਾਵਾਚਕ ਸਿੰਘ ਪਿਆਰ ਵਾਲੇ ਸਾਰੇ ਗੁਰਮੁਖ ਪਿਆਰੇ ਤੇ ਸਾਰਿਆਂ ਵੱਲ ਹੱਥ ਕਰਕੇ ਕਹਿ ਦਿੰਦੇ ਆ ਇਨ ਪੁੱਤਰਨ ਕੇ ਸੀਸ ਪਰ। ਮੈਂ ਸੋਚਦਾ ਹੁੰਦਾ ਵੀ ਆਪਾਂ ਉੱਠ ਕੇ ਭੱਜਿਆ ਕਰੀਏ ਉਸ ਥਾਂ ਤੋਂ, ਅਸੀਂ ਉਸ ਜੋਗੇ ਹੈ ਨਹੀਂ। ਜਿਨ੍ਹਾਂ ਨੂੰ ਸੱਚੇ ਪਾਤਸ਼ਾਹ ਨੇ ਕਿਹਾ ਸੀ ਨਾ ਇਨ ਪੁੱਤਰਨ ਕੇ ਸੀਸ ਪਰ, ਉਹਦੇ 'ਚ ਬਾਬਾ ਦੀਪ ਸਿੰਘ ਬੈਠੇ ਸੀ, ਉਹਦੇ 'ਚ ਭਾਈ ਮਨੀ ਸਿੰਘ ਬੈਠੇ ਸੀ, ਉਹਦੇ 'ਚ ਭਾਈ ਫਤਿਹ ਸਿੰਘ ਬੈਠੇ ਸੀ, ਜਿਨ੍ਹਾਂ ਨੇ ਵਜ਼ੀਰ ਖਾਨ ਨੂੰ ਵਿਚਾਲੋਂ ਪਾੜਿਆ। ਤੇ ਜੇ ਅਸੀਂ ਹੈਗੇ ਹਾਂ ਓਡੇ ਜੋਗੇ, ਜਿਵੇਂ ਮੈਂ ਛੋਟੇ ਹੁੰਦੇ ਨੇ ਇੱਕ ਵਾਰੀ ਦਮਾਲਾ ਸਜਾਇਆ, ਮੈਨੂੰ ਬੜਾ ਸੋਹਣਾ ਲੱਗਿਆ, ਛੋਟਾ ਹੁੰਦਾ ਸੀ ਤੇ ਮੈਂ ਨਾਨੇ ਨੂੰ ਕਿਹਾ ਹੈ ਨਾ ਮੇਰਾ ਦਮਾਲਾ ਬਾਬੇ ਅਜੀਤ ਸਿੰਘ ਵਰਗਾ? ਕਹਿੰਦਾ ਦਮਾਲਾ ਤਾਂ ਉਹਦੇ ਵਰਗਾ ਲਿਆਏਗਾ, ਸਿਰ ਉਹਦੇ ਵਰਗਾ ਕਿੱਥੋਂ ਲਿਆਏਗਾ? ਗੱਲ ਸਾਰੀ ਖੇਡ ਸਿਰਾਂ ਦੀ ਹੈ ਖਾਲਸਾ ਜੀ, ਮਸਲਾ ਸਾਰਾ ਸਿਰਾਂ ਦਾ, ਤੇ ਲੜਾਈ ਸਿਰਾਂ ਤੋਂ ਪਾਰ ਦੀ ਹੈ। ਸਿਰ ਤੱਕ ਤਾਂ ਜੂਝਣਾ ਹੀ ਹੈ ਸਿੱਖ ਨੇ, ਉਦੋਂ ਪਾਰ ਜਾਣਾ ਹੈ। ਸਿਰ ਤੱਕ ਤਾਂ ਹੋਰ ਲੋਕ ਵੀ ਕਹਿੰਦੇ, ਰਾਜਪੂਤ ਵੀ ਜੂਝ ਗਏ, ਮਰਾਠੇ ਵੀ ਜੂਝ ਗਏ, ਸਿੱਖ ਸਿਰ ਤੋਂ ਪਾਰ ਜਾਂਦਾ। ਸਿਰ ਤੋਂ ਪਾਰ ਜਾਂਦੇ ਤੁਸੀਂ ਦੇਖੇ ਆ, ਭਾਵੇਂ ਬਾਬਾ ਦੀਪ ਸਿੰਘ ਦੇਖੇ ਹੋਣ, ਤੁਸੀਂ ਸਿਰਾਂ ਤੋਂ ਪਾਰ ਲੜਾਈ ਵੇਖੀ ਹੈ। ਮੇਰਾ ਨਾਨਾ ਕਹਿੰਦਾ ਜਦੋਂ ਧਰਤੀ ਦੇ ਉੱਤੇ ਮੱਥਾ ਟੇਕੀਏ, ਆਪਾਂ ਆ ਕੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਮੱਥਾ ਟੇਕਦੇ ਹਾਂ, ਭਾਵੇਂ ਤੁਹਾਡੇ ਇੱਥੇ ਗਲੀਚਾ ਜਿਹਾ ਵਿਛਾਇਆ ਹੀ ਹੈ, ਫਿਰ ਵੀ ਮੱਥੇ 'ਤੇ ਕੋਈ ਨਾ ਕੋਈ ਕਣ ਧੂੜ ਦਾ ਲੱਗਦਾ ਹੀ ਹੈ। ਮੱਥਾ ਜਦੋਂ ਟੇਕਦੇ ਆ ਨਾ, ਕੁਛ ਨਾ ਕੁਛ ਧਰਤੀ ਤੋਂ ਮੱਥੇ 'ਤੇ ਲੱਗਦਾ। ਧਰਤੀ ਆਪਦਾ ਨਿਸ਼ਾਨ ਮੱਥੇ 'ਤੇ ਛੱਡਦੀ ਹੈ। ਕੋਈ ਇਹੋ ਜਿਹਾ ਮੱਥਾ ਵੀ ਹੈ ਵੀ ਜਿਹੜਾ ਮੱਥੇ ਦਾ ਨਿਸ਼ਾਨ ਧਰਤੀ 'ਤੇ ਛੱਡ ਦੇਵੇ? ਮੈਂ ਕਹਿਣਾ ਇਹੋ ਜਿਹਾ ਕਿਹੜਾ ਮੱਥਾ ਹੁੰਦਾ? ਕਹਿੰਦਾ ਹਾਂ, ਬਾਬੇ ਦੀਪ ਸਿੰਘ ਨੇ ਟੇਕਿਆ ਮੱਥਾ। ਸਾਰੀ ਸੰਗਤ ਅੱਜ ਜਾ ਕੇ ਕਹਿੰਦੀ ਹੈ ਨਾ, ਇੱਥੇ ਮੱਥਾ ਟੇਕਿਆ ਬਾਬੇ ਦੀਪ ਸਿੰਘ ਨੇ, ਉਹਨੇ ਨਿਸ਼ਾਨ ਛੱਡਿਆ ਮੱਥਾ ਟੇਕਣ ਦਾ। ਇਹ ਹੈ ਸੂਰਮੇ, ਜਦੋਂ ਮੱਥਾ ਵੀ ਜਦੋਂ ਸੂਰਮੇ ਟੇਕਦੇ ਆ, ਉਸ ਥਾਂ 'ਤੇ ਆ ਕੇ ਲੋਕ ਮੱਥਾ ਟੇਕਦੇ ਆ ਜਿੱਥੇ ਸੂਰਮਿਆਂ ਨੇ ਮੱਥਾ ਟੇਕਿਆ ਹੋਵੇ। ਪੰਥ ਦਾ ਜਿਹੜਾ ਔਰਲ ਟ੍ਰੈਡੀਸ਼ਨ ਹੈ ਨਾ, ਪੰਥ ਦੀ ਜਿਹੜੀ ਸੀਨਾ ਬਸੀਨਾ ਚੱਲਦੀ ਕਥਾ ਹੈ, ਅਸੀਂ ਪਿੱਠ ਕਰ ਲਈ ਉਹਨਾਂ ਕਥਾਵਾਂ ਵੱਲ, ਕਿਉਂਕਿ ਸਾਨੂੰ ਗੋਰਿਆਂ ਨੇ ਪੜ੍ਹਾਇਆ ਵੀ ਪੜ੍ਹਾਈਆਂ ਆਹ ਹੁੰਦੀਆਂ ਜੀ, 150 ਸਾਲ ਲਾਇਆ ਇਹਨਾਂ ਨੇ, ਤੇ ਅਸੀਂ ਆਪਦੀਆਂ ਸ਼ਹਾਦਤਾਂ ਤੇ, ਅਸੀਂ ਆਪਦੇ ਗ੍ਰੰਥਾਂ ਤੇ, ਅਸੀਂ ਆਪਦੇ ਸ਼ਹੀਦਾਂ ਤੇ ਕਿੰਤੂ ਪਰੰਤੂ ਕਰਨ ਲੱਗ ਗਏ। ਬਾਬਾ ਤਰਨਾ ਦਲ ਦੇ ਮੁਖੀ ਬਾਬਾ ਜੋਗਾ ਸਿੰਘ, ਇੱਕ ਦਿਨ ਮੈਂ ਬੈਠਾ, ਮੈਂ ਕਿਹਾ ਬਾਬਾ ਜੀ ਬਾਬਾ ਦੀਪ ਸਿੰਘ ਦੀ ਸਾਖੀ ਤੈਨੂੰ ਆਉਂਦੀ ਆ? ਕਹਿੰਦੇ ਬਾਬਾ ਦੀਪ ਸਿੰਘ ਦੀ ਸਾਖੀ। ਮੈਂ ਕਿਹਾ ਬਾਬਾ ਜੀ ਤੁਸੀਂ ਉਸ ਸਥਾਨ 'ਤੇ ਬੈਠੇ ਆ, ਉਸ ਆਸਣ 'ਤੇ ਬੈਠੇ ਆ, ਤੁਹਾਡੇ ਵਾਂਗੂ ਥੋੜ੍ਹਾ ਮੈਨੂੰ ਆਉਂਦੀ ਹੋਊ। ਜਿਹੜੀ ਉਹਨਾਂ ਨੇ ਇੱਕ ਕਥਾ ਸੁਣਾਈ ਜਿਹੜੀ ਓਰਲ ਟ੍ਰੈਡੀਸ਼ਨ ਦੇ ਵਿੱਚ ਆ ਸਾਡੇ, ਜਿਹੜੀ ਸਾਡੀ ਜ਼ੁਬਾਨੀ ਉਹਦੇ ਵਿੱਚ ਚੱਲਦੀ ਹੈ, ਪੰਥ ਦੀ ਕਿਤਾਬਾਂ 'ਚ ਨਹੀਂ ਆਈਆਂ ਜਿਹੜੀਆਂ ਸਾਖੀਆਂ। ਮੈਨੂੰ ਕਹਿੰਦੇ ਸੱਚੇ ਪਾਤਸ਼ਾਹ ਬਾਬਾ ਦੀਪ ਸਿੰਘ ਹੋਰਾਂ ਨੇ ਮਹਾਰਾਜ ਅੱਗੇ ਪ੍ਰਣ ਕੀਤਾ ਸੀ, ਸੱਚੇ ਪਾਤਸ਼ਾਹ ਅਰਦਾਸ ਕੀਤੀ ਸਿੱਖ ਨੇ ਵੀ ਮਹਾਰਾਜ ਮੈਂ ਪਹੁੰਚਣਾ ਤੁਹਾਡੇ ਦਰ 'ਤੇ।
ਤੇ ਪ੍ਰਣ ਤਾਂ ਪੂਰਾ ਹੋਣਾ ਹੀ ਸੀ। ਉਹ ਪਹੁੰਚੇ, ਸਾਰਿਆਂ ਨੇ ਦੇਖਿਆ ਪਹੁੰਚੇ। ਇੱਥੋਂ ਤੱਕ ਦੀ ਸਾਖੀ ਤਾਂ ਮੈਂ ਕਿਹਾ ਜੀ ਮੈਨੂੰ ਪਤਾ ਹੈ। ਕਹਿੰਦੇ ਇਦੋਂ ਅੱਗੇ ਆ ਸਾਖੀ ਇੱਕ। ਕੀ ਸਾਖੀ ਹੈ ਬਾਬਾ ਜੀ? ਸਾਖੀ ਇਹ ਹੈ ਵੀ ਬਾਬਾ ਦੀਪ ਸਿੰਘ ਹੋਰਾਂ ਦਾ ਸੀਸ ਤਲੀ ਦੇ ਉੱਤੇ ਹੈ ਤੇ ਉਹ ਪਰਿਕਰਮਾ ਕਰਦੇ ਆ ਸਾਰੀ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ। ਸੱਤ ਵਚਨ ਮਹਾਰਾਜ। ਅੱਗੇ ਅੱਗੇ ਸਾਖੀ ਇਹ ਆ ਵੀ ਮੈਨੂੰ ਤਾਂ ਪਤਾ ਨਹੀਂ ਵੀ ਬਾਬਾ ਦੀਪ ਸਿੰਘ ਜੀ ਦਾ ਸੀਸ, ਮਤਲਬ ਮੈਂ ਆਪਦੀ ਗੱਲ ਕਰਦਾ ਵੀ ਬਾਬਾ ਦੀਪ ਸਿੰਘ ਦਾ ਸੀਸ ਜਦੋਂ ਤਲੀ ਤੇ ਆ ਤੇ ਉਹ ਜਿਹੜੇ ਤਰੀਕੇ ਜੂਝ ਰਹੇ ਆ, ਕਿਹਨੇ ਆਉਣਾ ਸੀ ਨੇੜੇ? ਮਤਲਬ ਇਹ ਵਰਤਾਰਾ ਦੇਖ ਕੇ ਕੌਣ ਮੂਹਰੇ ਆਊਗਾ ਵੀ ਐਂ ਵੀ ਜੂਝਿਆ ਜਾਂਦਾ, ਤਾਂ ਭੱਜ ਗਏ। ਕਿੰਨੇ ਸਿਪਾਹੀ ਜਾ ਕੇ ਤੈਮੂਰ ਦੇ ਪੈਰਾਂ 'ਚ ਬੈਠੇ, ਮਹਾਰਾਜ ਅਸੀਂ ਨਹੀਂ ਲੜ ਸਕਦੇ, ਸਿਰ ਹੀ ਵੱਢਣਾ ਹੁੰਦਾ, ਉਦੋਂ ਗਾਂਹ ਦੀ ਜੰਗ ਕਿਹੜੀ ਆ, ਉਹ ਤਾਂ ਉਦੋਂ ਬਾਅਦ ਵੀ ਲੜਦੇ ਆ। ਇਹ ਨਹੀਂ ਮੈਨੂੰ ਪਤਾ ਸੀ ਵੀ ਬਾਬਾ ਜੀ ਦੇ ਉਹ ਕੱਟੇ ਸਰੀਰ 'ਚੋਂ ਆਵਾਜ਼ ਵੀ ਆਈ। ਬਾਬਾ ਜੋਗਾ ਸਿੰਘ ਕਹਿੰਦੇ ਹਾਂ, ਉੱਥੇ ਆਵਾਜ਼ ਆਈ ਵੀ ਬਚਿਆ ਕੋਈ ਤੁਰਕ ਦਰਬਾਰ ਸਾਹਿਬ ਦੀ ਪਰਿਕਰਮਾ 'ਚ? ਉਹ ਤਾਂ ਕਹਿੰਦੇ ਸੀ ਅਸੀਂ ਛੱਡਣਾ ਨਹੀਂ, ਉਹ ਤਾਂ ਕਹਿੰਦੇ ਸੀ ਅਸੀਂ ਨਹੀਂ ਛੱਡਣਾ, ਪਰ ਬਚਿਆ ਕੋਈ ਨਾ। ਦੋ ਵਾਰੀ ਆਵਾਜ਼ ਦਿੱਤੀ, ਫਿਰ ਸੱਚੇ ਪਾਤਸ਼ਾਹ ਦੇ ਚਰਨਾਂ ਸੀਸ ਧਰਿਆ। ਇਹ ਹੁਣ ਪੰਥ ਦਾ ਔਰਲ ਟ੍ਰੈਡੀਸ਼ਨ ਹੈ, ਇਹ ਸਾਡੀਆਂ ਸੀਨਾ ਬਸੀਨਾ ਚੱਲਦੀਆਂ ਸਾਖੀਆਂ, ਅਗਲਿਆਂ ਨੇ ਪਿੱਠ ਕਰਾਤੀ ਇਹਨਾਂ ਸਾਖੀਆਂ ਨਾਲ। ਉਹ ਕਹਿੰਦੇ ਵੀ ਯੂਨੀਵਰਸਿਟੀ ਦਾ ਪ੍ਰੋਫੈਸਰ ਸੀਗਾ ਇੱਕ, ਤੇ ਭਾਈ ਫੌਜਾ ਸਿੰਘ ਪੜ੍ਹਦੇ ਹੁੰਦੇ ਸੀ ਉੱਥੇ, ਸ਼ਹੀਦ ਭਾਈ ਫੌਜਾ ਸਿੰਘ, ਤੇ ਉਹਨੇ ਕਿਤੇ ਗੱਲ ਕਰਦੇ ਕਰਦੇ ਨੇ ਕਹਿਤਾ ਜੀ ਕੱਟ ਲੱਗਿਆ ਸੀ ਬਾਬਾ ਦੀਪ ਸਿੰਘ ਜੀ ਦੇ। ਕਿੱਥੇ ਯੂਨੀਵਰਸਿਟੀਆਂ 'ਚ ਰਹਿ ਕੇ ਇਹ ਗੱਲਾਂ ਸਮਝ ਆਉਂਦੀਆਂ। ਮੈਂ ਵੀ ਜਦੋਂ ਯੂਨੀਵਰਸਿਟੀ 'ਚ ਪੜ੍ਹਿਆ ਉਦੋਂ ਪਤਾ ਲੱਗਿਆ ਵੀ ਇਹ ਨਹੀਂ, ਜੇ ਯੂਨੀਵਰਸਿਟੀਆਂ ਪੜ੍ਹਾਈਆਂ ਚੰਗੀਆਂ ਕਰਾਉਂਦੀਆਂ ਹੁੰਦੀਆਂ ਤਾਂ ਸੰਤ ਇੱਥੋਂ ਨਾ ਨਿਕਲਦੇ। ਉਹ ਤਾਂ ਡੇਰਿਆਂ 'ਚੋਂ, ਸੰਪਰਦਾਵਾਂ 'ਚੋਂ, ਟਕਸਾਲਾਂ 'ਚੋਂ, ਦਲਾਂ 'ਚੋਂ ਹੀ ਨਿਕਲਦੇ ਆ ਨਾ, ਫਿਰ ਤਾਂ ਸੰਤ ਯੂਨੀਵਰਸਿਟੀਆਂ 'ਚੋਂ ਨਿਕਲਦੇ ਨਾ, ਉੱਥੇ ਪੜ੍ਹਾਈਆਂ ਹੀ ਹੋਰ ਪੜ੍ਹਾਈਆਂ ਜਾ ਰਹੀਆਂ। ਉਹ ਕਹਿੰਦਾ ਜੀ ਮਾੜਾ ਜਿਹਾ ਕੱਟ ਲੱਗਿਆ ਸੀ, ਬਾਬਾ ਜੀ ਨੇ ਇੱਕ ਹੱਥ ਨਾਲ ਸੀਸ ਐਂ ਰੋਕ ਲਿਆ। ਤੇ ਭਾਈ ਫੌਜਾ ਸਿੰਘ ਥੋੜ੍ਹਾ ਇਹ ਗੱਲ ਸੁਣ ਸਕਦੇ ਆ। ਭਾਈ ਫੌਜਾ ਸਿੰਘ ਖੜ੍ਹੇ ਹੁੰਦੇ ਆ, ਆਪਦੀ ਸ੍ਰੀ ਸਾਹਿਬ ਬੇਮਿਆਨ ਕਰਦੇ ਆ, ਸ੍ਰੀ ਸਾਹਿਬ ਉਹਦੇ ਡਾਈਸ 'ਤੇ ਰੱਖਦੇ ਆ ਪ੍ਰੋਫੈਸਰ ਦੇ, ਕਹਿੰਦੇ ਬਾਬਾ ਦੀਪ ਸਿੰਘ ਜੀ ਨੇ ਦਸਵੇਂ ਪਾਤਸ਼ਾਹ ਦੀ ਸੰਗਤ ਮਾਣੀ ਸੀ, ਤੂੰ ਮੇਰਾ ਸਿਰ ਵੱਢ, ਮੈਂ ਤੈਨੂੰ ਤੁਰ ਕੇ ਵਿਖਾਵਾਂ। ਇਹ ਹੁੰਦੀ ਸਿੱਖ ਦੀ ਦ੍ਰਿੜਤਾ, ਇਹ ਹੁੰਦਾ ਨਿਸ਼ਚਾ ਸਿੱਖ ਦਾ। ਕਿਤੇ ਨਾ ਕਿਤੇ ਸਾਡੇ 'ਚ ਨਿਸ਼ਚੇ ਦੀ ਘਾਟ ਹੈ। ਆਪਾਂ ਜਿਹੜਾ ਡੋਲਦੇ ਵੀ ਆ ਨਾ, ਪੰਥ ਮਾਰਿਆ ਗਿਆ, ਵੱਢਿਆ ਗਿਆ, ਟੁੱਕਿਆ ਗਿਆ, ਕੋਈ ਚੱਕਰ ਹੀ ਨਹੀਂ। 50,000 ਇੱਕ ਦਿਨ 'ਚ ਮਾਰੇ ਗਏ ਸੀ, ਕਹਿੰਦੇ ਮਹਾਰਾਜ ਚਾਰ ਪਹਿਰ ਸੁੱਖਾਂ ਦਾ ਬਤੀਤ ਹੋਇਆ, ਰੈਣ ਆ ਰਹੀ ਆ ਮਹਾਰਾਜ ਸੁੱਖਾਂ ਦੀ ਬਤੀਤ ਹੋਵੇ। ਇਹ ਦ੍ਰਿੜਤਾ ਹੈ ਖਾਲਸੇ ਦੀ। ਤੇ ਇਹੀ ਕਾਰਨ ਹੈ ਵੀ ਵੱਡੇ ਘੱਲੂਘਾਰੇ ਤੋਂ ਅਗਲੇ ਦਿਨ ਅਬਦਾਲੀ ਚਿੱਠੀ ਪਾਉਂਦਾ ਸਿੱਖਾਂ ਨੂੰ, ਕਹਿੰਦਾ ਮੇਰੇ ਨਾਲ ਸੰਧੀ ਕਰ ਲਓ। ਉਹ ਤਾਂ ਸਗੋਂ ਜ਼ਿਆਦਾ ਉਹਨੂੰ ਤਾਂ ਚੜ੍ਹਦੀ ਕਲਾ 'ਚ ਹੋਣਾ ਚਾਹੀਦਾ ਸੀ, ਮੈਂ ਇਹਨਾਂ ਦਾ 50,000 ਬੰਦਾ ਮਾਰ ਆਇਆ, ਉਹ ਕਾਹਤੋਂ ਡਰ ਰਿਹਾ? ਕਹਿੰਦਾ ਲੜਦੇ ਕਿਉਂ ਨਹੀਂ? ਇੱਕ ਹੁੰਦਾ ਸੀ ਲక్ష్ਮੀ ਨਰਾਇਣ ਖਰੜ ਦਾ ਨਵਾਬ, ਇੱਕ ਹੁੰਦਾ ਸੀ ਭੀਖਣ ਖਾਂ ਮਲੇਰਕੋਟਲੀਆ। ਇਹ ਤਿੰਨ ਚਾਰ ਜਰਨੈਲ ਸੀ ਵੱਡੇ ਘੱਲੂਘਾਰੇ ਜਿਹੜੇ ਸਿੰਘਾਂ ਨੂੰ ਘੇਰਦੇ ਆ ਸਾਰੇ ਪਾਸਿਓਂ, ਤੇ ਸਿੰਘ ਮਾਰਿਆ ਹੀ ਨਹੀਂ ਮਰ ਰਹੇ, ਬਹੁਤ ਜ਼ੋਰ ਲਾਇਆ ਸਾਰਾ ਦਿਨ, ਹਨਾ, ਕਿੱਡਾ ਪੈਂਡਾ ਮਾਰ ਕੇ ਅਬਦਾਲੀ ਪਹੁੰਚਿਆ।
ਅਬਦਾਲੀ ਗੁੱਸੇ 'ਚ ਆ ਗਿਆ, ਉਹਨੇ ਸੱਦੇ, ਲక్ష్ਮੀ ਨਾਰਾਇਣ ਵੀ ਸੱਦਿਆ, ਭੀਖਣ ਖਾਨ ਵੀ ਸੱਦਿਆ। ਕਹਿੰਦਾ ਉਹ ਤੁਸੀਂ ਮੈਨੂੰ ਚਿੱਠੀਆਂ ਪਾਈਆਂ ਸੀ ਸਿੰਘਾਂ ਨਾਲ ਟੱਕਰ ਲੈਣੀ ਆ, ਲੜਦੇ ਕਿਉਂ ਨਹੀਂ, ਮੂਹਰੇ ਹੋਵੋ। ਉਹ ਹੱਥ ਜੋੜ ਕੇ ਖੜ੍ਹੇ ਆ, ਮਹਾਰਾਜ ਇਹਨਾਂ ਨੂੰ ਮਾਰ ਨਹੀਂ ਸਕਦੇ। ਕਿਉਂ? ਉੱਥੇ ਬਾਬਾ ਭੰਗੂ ਬੋਲ ਲਿਖਦਾ ਇੱਕ, ਜਿਹਦੇ ਤੇ ਸਾਨੂੰ ਦ੍ਰਿੜਤਾ ਨਾਲ ਵਿਸ਼ਵਾਸ ਕਰਨਾ ਚਾਹੀਦਾ। ਦੇਖਣ ਮੈਂ ਥੋੜ੍ਹੇ ਦਿਸੈ, ਮਰਤੇ ਘਣੇ ਲੜਤੇ ਘਣੇ ਦਿਖਾਹੇ। ਇਹ ਵੇਖਣ ਨੂੰ ਥੋੜ੍ਹੇ ਲੱਗਦੇ ਆ ਜੀ, ਜਦੋਂ ਲੜਨ ਲੱਗ ਜਾਂਦੇ ਆ ਬਾਹਲੇ ਆ। ਉਹ ਫਿਰ 1.25 ਲੱਖ ਖਾਲਸਾ ਹੈ ਨਾ ਹਰੇਕ ਦੇ ਨਾਲ, ਉਹ 96 ਕਰੋੜੀ ਫੌਜ ਆ ਜਾਂਦੀ ਹੈ ਉੱਥੇ। ਜਦੋਂ ਦ੍ਰਿੜਤਾ ਨਾਲ ਸਿੱਖ ਜੂਝਦਾ, ਨਿਸ਼ਚੈ ਕਰ ਆਪਣੀ ਜੀਤ ਕਰੂ, ਨਿਸ਼ਚਾ ਕਰ ਲਿਆ ਸਿੱਖ ਨੇ। ਜਦੋਂ ਨਿਸ਼ਚਾ ਕਰ ਲਿਆ ਤੇ ਉਹਨੇ ਪ੍ਰਾਪਤੀ ਕਰ ਲੈਣੀ ਹੈ, ਨਿਸ਼ਾਨਾ ਸਰ ਕਰ ਲੈਣਾ। ਖੈਰ, ਸਿਰ ਦੀ ਗੱਲ ਯਾਦ ਆਉਂਦੀ ਸੀ ਮੈਨੂੰ, ਭਾਈ ਆਲਮ ਸਿੰਘ ਯਾਦ ਆਉਂਦੇ ਆ ਨਿਸ਼ਾਨਾ ਵਾਲੀ ਮਿਸਲ 'ਚ। ਸਿਰ ਤੋਂ ਪਾਰ ਦੀ ਵੀ ਜੰਗ ਹੈ ਨਾ। ਨਿਸ਼ਾਨਾ ਵਾਲੀ ਮਿਸਲ ਦੇ ਭਾਈ ਆਲਮ ਸਿੰਘ ਹੱਥ 'ਚ ਨਿਸ਼ਾਨ ਫੜਿਆ, ਗਾਂਹ ਜੰਗ ਚੱਲੇ ਕਿਸੇ ਨਾਲ। ਜੰਗ ਚੱਲੇ ਤੇ ਜਿਹੜਾ ਦੁਸ਼ਮਣ ਦਾ ਸਿਪਾਹੀ ਆ ਗਾਂਹ, ਉਹਨਾਂ ਨੇ ਘੇਰ ਲਿਆ ਬਾਬੇ ਨਿਸ਼ਾਨ ਸਿੰਘ ਨੂੰ, ਬਾਬੇ ਆਲਮ ਸਿੰਘ ਨੂੰ, ਹੱਥ 'ਚ ਨਿਸ਼ਾਨ ਸਾਹਿਬ। ਕਹਿੰਦੇ ਆ ਸਿੱਟ ਦੇ ਨਿਸ਼ਾਨ ਜਾ। ਕਹਿੰਦਾ ਨਹੀਂ, ਇਹ ਨਹੀਂ ਮੈਂ ਸਿੱਟ ਸਕਦਾ, ਇਹ ਕੌਮ ਦਾ ਨਿਸ਼ਾਨ ਹੈ। ਕਹਿੰਦਾ ਤੇਰੇ ਹੱਥ ਵੱਢ ਦਿਆਂਗੇ। ਕਹਿੰਦਾ ਮੈਂ ਲੱਤਾਂ ਨਾਲ ਫੜ ਲੂੰ। ਤੇਰੀਆਂ ਲੱਤਾਂ ਵੀ ਵੱਢ ਦਿਆਂਗੇ। ਕਹਿੰਦਾ ਮੈਂ ਮੂੰਹ ਨਾਲ ਫੜ ਲੂੰ। ਕਹਿੰਦਾ ਫਿਰ ਤੇਰੀ ਧੌਣ ਵੀ ਲਾਹ ਦਿਆਂਗੇ। ਕਹਿੰਦਾ ਫਿਰ ਜਿਹਦਾ ਨਿਸ਼ਾਨ ਆਪੇ ਸੰਭੂ। ਖੈਰ ਆਪਾਂ ਸਾਖੀ ਵੱਲ ਨੂੰ ਆ ਜਾਈਏ, ਜਿਹੜੀਆਂ ਮੈਂ ਚਾਹੁੰਦਾ ਸੀ ਵੀ ਦੋ ਚਾਰ ਸਾਖੀਆਂ ਦੀ ਗੱਲ ਕਰ ਲਈਏ। ਬਾਬਾ ਬਘੇਲ ਸਿੰਘ ਦੀ ਗੱਲ, ਮੈਂ ਉਹੀ ਗੱਲ ਹੈ ਨਾ ਜਿਹੜੀ ਭਾਈ ਸਾਹਿਬ ਦੀ ਕਵਿਤਾ ਵੀ ਮੈਂ ਵੀ ਤਾਂ ਬਘੇਲ ਸਿੰਘ ਨਹੀਂ ਰਿਹਾ, ਤੇ ਮੈਂ ਸੋਚਣ ਲੱਗ ਗਿਆ ਵੀ ਇਹ ਤਾਂ ਉਹ ਯੋਧਾ ਕਹਿ ਰਿਹਾ ਜਿਹੜਾ ਸੱਚੀ ਲੜ ਰਿਹਾ ਹਜੇ, ਮੈਂ ਕੀ ਹਾਂ? ਜੇ ਉਹ ਨਹੀਂ ਕਹਿੰਦਾ ਵੀ ਮੈਂ ਬਘੇਲ ਸਿੰਘ ਨਹੀਂ ਰਿਹਾ, ਉਹ ਕਹਿ ਰਿਹਾ ਇਹ ਗੱਲ, ਮੈਂ ਕੀ ਹਾਂ ਫਿਰ? ਮੇਰਾ ਤਾਂ ਜਮਾਂ ਹੀ ਫਿਰ ਮਤਲਬ ਹੈ ਨਾ ਸੋਚਣਾ ਪਊਗਾ ਮੈਨੂੰ ਆਪਦੇ ਅੰਦਰ ਦੇਖ ਕੇ ਵੀ BhaiGajinderSingh ਇਹ ਗੱਲ ਕਹਿ ਰਹੇ ਆ ਵੀ ਮੈਂ ਬਘੇਲ ਸਿੰਘ ਨਹੀਂ ਰਿਹਾ, ਜਿਹੜੇ ਨੇੜੇ ਤੇੜੇ ਹੀ ਆ ਬਘੇਲ ਸਿੰਘ ਦੇ, ਤੇ ਮੈਂ ਤਾਂ ਫਿਰ ਜਮਾਂ ਹੀ, ਮੈਨੂੰ ਤਾਂ ਬਹੁਤ ਆਪਦਾ ਆਪਾ ਚੀਨਣ ਕਰਨਾ ਪਊਗਾ। ਤੇ ਮੈਂ ਪੜ੍ਹਨਾ ਸ਼ੁਰੂ ਕੀਤਾ। ਬਘੇਲ ਸਿੰਘ ਤਾਂ ਤਾਂ ਹੀ ਬਣਿਆ ਜਾਊ ਨਾ ਜੇ ਪਤਾ ਹੋਊ ਬਘੇਲ ਸਿੰਘ ਕੌਣ ਸੀ। ਚੜ੍ਹਦੀ ਕਲਾ ਮਹਾਰਾਜ, ਚੜ੍ਹਦੀ ਕਲਾ। ਬਘੇਲ ਸਿੰਘ ਦਾ ਤਾਂ ਹੀ ਬਣਿਆ ਜਾਊ। ਮਿਸਲਾਂ ਦੀ ਸਥਾਪਤੀ ਹੁੰਦੀ ਹੈ। ਤੁਸੀਂ ਦੇਖੋ ਤਿੰਨ ਸਟੇਟਾਂ, ਸਰਹੰਦ, ਲਾਹੌਰ ਤੇ ਦਿੱਲੀ, ਤਿੰਨੇ ਸਟੇਟਾਂ। ਸਭ ਤੋਂ ਪਹਿਲੀ ਸਰਹੰਦ, ਮਿਸਲਾਂ ਦੀ ਸਥਾਪਤੀ ਹੁੰਦੀ ਹੈ। ਨਵਾਬ ਕਪੂਰ ਸਿੰਘ ਕਹਿੰਦੇ ਸ਼ੇਰਾਂ ਦੀ ਗਿਣਤੀ ਬਹੁਤ ਵੱਧ ਗਈ, ਜੰਗਲ ਛੋਟੇ ਪੈ ਰਹੇ ਆ। ਸ਼ੇਰਾਂ ਦੀ ਗਿਣਤੀ ਬਹੁਤ ਵੱਧ ਗਈ, ਜੰਗਲ ਛੋਟੇ ਪੈ ਰਹੇ ਆ, ਜੰਗਲ ਵੰਡੀਏ ਸ਼ੇਰਾਂ ਨੂੰ। ਫਿਰ 11 ਸ਼ੇਰਾਂ ਨੂੰ ਅੱਡ ਅੱਡ ਜੰਗਲ ਵੰਡੇ। ਤੇ ਉਹ ਸ਼ੇਰ ਉਹ ਸੀ ਜਿਹੜੇ ਕਦੇ ਭੁੱਖ ਲੱਗਣ ਤੇ ਤਾਂ ਸ਼ਿਕਾਰ ਕਰ ਲੈਂਦੇ, ਹੁਣ ਬਿਨਾਂ ਗੱਲ ਤੋਂ ਨਹੀਂ, ਚਾਅ ਨੂੰ ਸ਼ਿਕਾਰ ਨਹੀਂ ਕਰਦੇ ਸੀ। ਰਾਖੀ ਪ੍ਰਥਾ ਚਲਾਈ ਸਿੰਘਾਂ ਨੇ, ਰਾਖੀ ਪ੍ਰਬੰਧ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ, ਅੱਜ ਤੱਕ ਚੱਲਦਾ ਸੀ, ਮਤਲਬ ਮਰਾਠਿਆਂ ਤੱਕ ਤੇ ਸਾਰੇ ਕਿਤੇ ਰਾਖੀ ਪ੍ਰਬੰਧ। ਹੁਣ ਤੱਕ ਵੀ ਸਟੇਟ ਜਿਹੜੇ ਟੈਕਸ ਲੈਂਦੀ ਆ ਉਹ ਰਾਖੀ ਪ੍ਰਥਾ ਹੀ ਆ, ਤੁਹਾਨੂੰ ਅਸੀਂ ਸਿਕਿਉਰਿਟੀ ਦੇਵਾਂਗੇ, ਦੇ ਰਹੇ ਆ ਕਿ ਨਹੀਂ ਰਹੇ ਉਹ ਅੱਡ ਗੱਲ। ਰਾਖੀ ਪ੍ਰਥਾ ਚੱਲਦੀ ਹੈ ਤੇ ਇੱਕ ਪਿੰਡ ਦੇ ਵਿੱਚ ਬਾਬਾ ਸ਼ਾਮ ਸਿੰਘ ਨਾਰਲੇ ਵਾਲੇ ਜਾਂਦੇ ਆ ਮਾਮਲਾ ਵਸੂਲਣ।
ਪਿੰਡ ਵਾਲੇ ਕਹਿੰਦੇ ਮਹਾਰਾਜ ਸਾਰਾ ਕੁਝ ਧਾੜਵੀ ਲੁੱਟ ਕੇ ਲੈ ਗਏ ਸੱਚੇ, ਸਾਡਾ ਤਾਂ ਪਾਤਸ਼ਾਹ ਜੀ ਸਾਡੇ ਕੋਲ ਤਾਂ ਬਚਿਆ ਕੁਛ ਨਹੀਂ, ਮੀਂਹਾਂ ਦੀ ਮਾਰ ਕਰਕੇ ਫਸਲਾਂ ਵੀ ਨਹੀਂ ਹੋਈਆਂ, ਹੁਣ ਤੁਹਾਨੂੰ ਅਸੀਂ ਕਰ ਕਿੱਥੋਂ ਦੇ ਦਈਏ? ਪਰ ਫਿਰ ਵੀ ਅਸੀਂ ਚਾਹੁੰਦੇ ਇਹ ਆ ਵੀ ਖਾਲਸੇ ਦੀ ਓਟ 'ਚ ਰਹੀਏ, ਅਸੀਂ ਖਾਲਸੇ ਦੀ ਓਟ 'ਚ ਰਹੀਏ, ਹੋਰ ਕੋਈ ਓਟ ਮਹਾਰਾਜ ਸਾਨੂੰ ਚੰਗਾ ਪ੍ਰਬੰਧ ਨਹੀਂ ਦੇ ਰਹੀ, ਪਰ ਦੇਣ ਨੂੰ ਸਾਡੇ ਕੋਲੇ ਕੁਛ ਨਹੀਂ। ਸਾਰੀ ਫਸਲ ਵੀ ਮੁਗਲਾਂ ਦੇ ਘਰਾਂ 'ਚ ਪਈ ਹੈ, ਜਿਹੜੀ ਹੁਣ ਬਚੀ ਸੀ ਉਹਨੂੰ ਮੀਂਹਾਂ ਨੇ ਉਜਾੜਤਾ। ਬਾਬਾ ਜੀ ਕਹਿੰਦੇ ਤੁਹਾਡੇ ਕੋਲੇ ਕੁਛ ਨਹੀਂ, ਧੇਲਾ ਵੀ ਹੈ ਨਹੀਂ? ਨਹੀਂ ਮਹਾਰਾਜ, ਧੇਲਾ ਵੀ ਨਹੀਂ ਬਚਿਆ। ਛੋਲਿਆਂ ਦੀ ਮੁੱਠ ਹੈ ਸਾਰੇ ਪਿੰਡ ਕੋਲੇ ਇੱਕ, ਕੱਲੇ ਕੱਲੇ ਘਰ ਕੋਲੇ ਨਹੀਂ, ਸਾਰੇ ਪਿੰਡ ਕੋਲੇ ਇੱਕ ਛੋਲਿਆਂ ਦੀ ਮੁੱਠ ਹੈ। ਮਹਾਰਾਜ ਉਹ ਤਾਂ ਹੈਗੀ ਆ ਜੀ, ਲਿਆਓ। ਛੋਲਿਆਂ ਦੀ ਮੁੱਠ ਲਿਆਂਦੀ। ਬਾਬਾ ਜੀ ਨੇ ਕਮਰ ਕਸੇ ਨਾਲੋਂ ਨੀਲਾ ਕੱਪੜਾ ਪਾੜਿਆ, ਨਿਸ਼ਾਨ ਗੱਡਤਾ, ਇਹ ਪਿੰਡ ਅੱਜ ਤੋਂ ਖਾਲਸੇ ਦੀ ਰਾਖੀ ਪ੍ਰਬੰਧ ਦੇ ਥੱਲੇ ਆ, ਛੋਲਿਆਂ ਦੀ ਮੁੱਠ ਬਦਲੇ। ਖਾਲਸਾ ਕਰ ਵੀ ਐਂ ਲੈਂਦਾ। ਬਾਬਾ ਬੋਤਾ ਸਿੰਘ, ਗਰਜਾ ਸਿੰਘ ਜਦੋਂ ਖੜ੍ਹੇ ਆ ਨਾ ਮੋਰਚਾ ਲਾ ਕੇ, ਤੇ ਕਰ ਉਗਰਾਹੁਣਾ, ਕਰ ਉਗਰਾਹੁਣਾ, ਟੈਕਸ ਵਸੂਲ ਕਰਨਾ ਜਿਵੇਂ ਆਪਾਂ ਕਹਿੰਦੇ ਆ, ਕਰ ਉਗਰਾਹੁਣਾ, ਮਾਮਲਾ ਲੈਣਾ। ਜਿਹੜਾ ਆ ਕੇ ਕਹਿੰਦਾ ਵੀ ਮੈਂ ਗੋਇੰਦਵਾਲ ਸਾਹਿਬ ਚੱਲਿਆ, ਮੈਂ ਅੰਮ੍ਰਿਤਸਰ ਚੱਲਿਆ, ਉਹ ਤੋਂ ਨਹੀਂ ਟੈਕਸ ਲੈਂਦੇ। ਜਿਹੜਾ ਕਹਿੰਦਾ ਮੈਂ ਲਾਹੌਰ ਚੱਲਿਆ, ਕਸੂਰ ਚੱਲਿਆ, ਮੁਲਤਾਨ ਚੱਲਿਆ, ਉਹ ਤੋਂ ਟੈਕਸ ਲੈਂਦੇ ਆ। ਇੱਕ ਬਜ਼ੁਰਗ ਆਉਂਦਾ ਤੇ ਉਹ ਤੋਂ ਜਦੋਂ ਟੈਕਸ ਮੰਗਦੇ ਆ ਬਾਬਾ ਬੋਤਾ ਸਿੰਘ ਹੋਰੀਂ, ਤੇ ਉਹਦੇ ਕੋਲੇ ਹੈ ਨਹੀਂ ਕੁਛ ਦੇਣ ਨੂੰ, ਤੇ ਬਾਬਾ ਗਰਜਾ ਸਿੰਘ ਬੋਲਦੇ ਆ, ਕਹਿੰਦੇ ਭਾਈ ਸਾਹਿਬ ਸਿਆਣੇ ਕਹਿੰਦੇ ਆ ਰਾਜਾ, ਉਹ ਰਾਜਾ ਹੀ ਹੈ ਨਾ ਉਸ ਸਮੇਂ ਦੇ, ਉਸ ਥਾਂ ਤੇ ਖਾਲਸੇ ਦਾ ਰਾਜ ਹੋ ਗਿਆ, ਖਬਰ ਲਾਹੌਰ ਪਹੁੰਚਾ ਦਿਓ, ਹੋ ਗਿਆ ਰਾਜ ਖਾਲਸੇ ਦਾ। ਉਹ ਥਾਂ ਤੇ ਜਦੋਂ ਉਹ ਖੜ੍ਹੇ ਆ ਦੋਵੇਂ ਸਿੰਘ ਤੇ ਉਹ ਗੱਲ ਕਰਦੇ ਆ, ਕਹਿੰਦੇ ਬਾਬਾ ਗਰਜਾ ਸਿੰਘ ਕਹਿੰਦੇ ਆ ਮਹਾਰਾਜ ਸਿਆਣੇ ਆਖਦੇ ਆ ਦਾਨਿਸ਼ਵਰ ਕਿ ਰਾਜਾ ਪਰਜਾ ਤੋਂ ਕਰ, ਟੈਕਸ ਮਾਮਲਾ, ਰਾਜਾ ਪਰਜਾ ਤੋਂ ਕਰ ਇਸ ਤਰ੍ਹਾਂ ਲਵੇ ਜਿਵੇਂ ਡੂਮਣਾ ਮੱਖੀ ਫੁੱਲ ਤੋਂ ਰਸ ਚੂਸਦੀ ਹੈ, ਰਸ ਵੀ ਲੈ ਜਾਂਦੀ ਹੈ ਤੇ ਫੁੱਲ ਨੂੰ ਵੀ ਪਤਾ ਨਹੀਂ ਲੱਗਦਾ। ਅੱਜ ਨਹੀਂ ਇਹ ਹੋ ਰਿਹਾ, ਅੱਜ ਤਾਂ ਫੁੱਲ ਨਿਸਤੋ ਨਾਬੂਦ ਹੋ ਰਹੇ ਆ ਟੈਕਸ ਦਿੰਦੇ ਦਿੰਦੇ, ਮੂਧੇ ਹੋ ਗਏ, ਫੁੱਲ ਫੁੱਲ ਰਹਿਣ ਨਹੀਂ ਦਿੱਤੇ ਅਗਲਿਆਂ ਨੇ, ਇੰਨਾ ਟੈਕਸ ਵਸੂਲ ਰਹੇ ਆ। ਪਰ ਖਾਲਸੇ ਦੇ ਰਾਜ 'ਚ ਐਂ ਨਹੀਂ, ਖਾਲਸੇ ਦੇ ਰਾਜ 'ਚ ਟੈਕਸ ਐਂ ਨਹੀਂ ਵਸੂਲਿਆ ਜਾਊਗਾ। ਰਾਜਾ ਪਰਜਾ ਤੋਂ ਕਰ ਇਸ ਤਰ੍ਹਾਂ ਲਵੇ ਜਿਵੇਂ ਡੂਮਣਾ ਮੱਖੀ ਫੁੱਲ ਤੋਂ ਰਸ ਲੈਂਦੀ ਹੈ, ਰਸ ਵੀ ਲੈ ਜਾਂਦੀ ਹੈ ਤੇ ਫੁੱਲ ਨੂੰ ਵੀ ਪਤਾ ਨਹੀਂ ਲੱਗਣ ਦਿੱਤੀ। ਇੱਕ ਮੁੱਠ ਛੋਲਿਆਂ ਦੀ ਬਦਲੇ ਪਿੰਡ ਨੂੰ ਰਾਖੀ ਪ੍ਰਬੰਧ ਦੇ ਥੱਲੇ ਲਿਆਂਦਾ। ਮਿਸਲਾਂ ਵਧੀਆਂ, ਆਪਸ 'ਚ ਵੀ ਲੜੋ ਲੜਾਈ ਸਿੰਘਾਂ ਦੀ, ਸਿੰਘ ਗੁਰੂ ਕੇ ਚੱਠੇ, ਖਾਣ ਪੀਣ ਨੂੰ ਲੜੋ ਲੜਾਈ, ਲੜਨ ਭਿੜਨ ਨੂੰ ਇਕੱਠੇ। ਸਮਝਣ ਵਾਲੀ ਗੱਲ ਹੈ ਜਿਹੜੀ, ਸਿੰਘ ਗੁਰੂ ਕੇ ਚੱਠੇ, ਖਾਣ ਪੀਣ ਨੂੰ ਲੜੋ ਲੜਾਈ, ਲੜਨ ਭਿੜਨ ਨੂੰ ਇਕੱਠੇ। ਜਦੋਂ ਖਾਂਦੇ ਪੀਂਦੇ ਆ ਮਾੜਾ ਮੋਟਾ ਲੜ ਲਿਆ ਕਰੀਏ, ਕੋਈ ਮਸਲਾ ਨਹੀਂ। ਜਾਤ ਗੋਤ ਸਿੰਘਣ ਕੀ ਦੰਗਾ, ਦੰਗਾ ਹੀ ਸਤਿਗੁਰ ਤੇ ਮੰਗਾ, ਪਚੇ ਨਾ ਅੰਨ ਕਰੇ ਬਿਨ ਦੰਗਾ, ਔਰਨ ਨਹੀਂ ਤੋ ਆਪਣ ਸੰਗਾ। ਹੋਰਾਂ ਨਾਲ ਤੇ ਆਪਸ 'ਚ ਹੀ ਸਹੀ, ਪਰ ਆਪਸ 'ਚ ਤਾਂ ਐਂ ਆ ਵੀ ਗੱਤਕੇ ਵਾਂਗੂ ਹੋਵੇ ਨਾ, ਦਸਤਾਰਾਂ ਨਾ ਲੈਣ।
ਨੌਂਦੜਾਂ ਦਾ ਤਿੱਖਾ ਪਾਣੀ ਚੈੱਕ ਕੀਤਾ ਜਾਵੇ ਵੀ ਤਿੱਖੀਆਂ, ਕੱਲ੍ਹ ਨੂੰ ਅਬਦਾਲੀ ਆ ਸਕਦਾ, ਉਹਦਾ ਢਿੱਡ ਪਾੜ ਸਕਦੇ ਆ, ਇੰਨਾ ਕੁ ਚੈੱਕ ਕੀਤਾ ਜਾਵੇ, ਇੰਨਾ ਕੁ ਦੇਖਿਆ ਜਾਵੇ, ਜ਼ਿਆਦਾ ਲੜਾਈਆਂ ਨਹੀਂ, ਉਵੇਂ ਦੰਗਾ ਨਹੀਂ ਮਚਾਉਣਾ ਜਿਵੇਂ ਅਸੀਂ ਉਹਨਾਂ ਨਾਲ ਮਚਾਉਣਾ। ਸਿੰਘ ਗੁਰੂ ਕੇ ਚੱਠੇ, ਖਾਣ ਪੀਣ ਨੂੰ ਲੜੋ ਲੜਾਈ, ਲੜਨ ਭਿੜਨ ਨੂੰ ਇਕੱਠੇ। ਜਦੋਂ ਸਾਰਾ ਕੁਝ ਹੈ ਸਿੰਘਾਂ ਕੋਲੇ, ਮਿਸਲਾਂ ਦਾ ਰਾਜ ਹੋ ਗਿਆ, ਉਦੋਂ ਆਪਸ 'ਚ ਖਹਿਬਾਜ਼ੀਆਂ ਵੀ ਹੁੰਦੀਆਂ, ਹੋਣੀਆਂ ਵੀ ਚਾਹੀਦੀਆਂ, ਕੋਈ ਮਸਲਾ ਨਹੀਂ, ਆਪਸ 'ਚ ਸਿੰਘ ਮਾੜਾ ਮੋਟਾ ਬੋਲ ਬੁਲਾਰਾ ਕਰਦੇ ਹੀ ਰਹਿਣ। ਪਰ ਜਦੋਂ ਪਤਾ ਲੱਗਿਆ ਅਬਦਾਲੀ ਆ ਗਿਆ, ਸਾਰੇ ਇਕੱਠੇ, ਉਦੋਂ ਸਾਰੇ ਇਕੱਠੇ। ਆਹੀ ਗੱਲ ਆਪਾਂ ਸ਼ੁਰੂ 'ਚ ਕਰਦੇ ਸੀ, ਨਿਸ਼ਾਨਾ ਇੱਕ ਹੈ, ਫਿਰ ਸਾਰੇ ਅੱਡ ਅੱਡ ਕਿਉਂ ਹੈ? ਉਦੋਂ ਸਾਰੇ ਜਾਣੇ ਇਕੱਠੇ ਹੋ ਜਾਂਦੇ ਆ। ਬਾਬਾ ਚੜ੍ਹਤ ਸੋਂ ਵੱਡੇ ਘੱਲੂਘਾਰੇ 'ਚ ਬਾਬੇ ਜੱਸਾ ਸਿੰਘ ਆਹਲੂਵਾਲੀਏ ਨੂੰ ਕਹਿੰਦਾ, ਆਪਾਂ ਲੜਦੇ ਕਿਉਂ ਨਹੀਂ, ਮਿਸਲਾਂ ਵੰਡ ਲੈਂਦੇ ਹਾਂ ਅੱਡ ਅੱਡ ਤੇ 11 ਪਾਸਿਆਂ ਤੋਂ ਘੇਰ ਕੇ ਅਬਦਾਲੀ ਨੂੰ ਢਾਹ ਲੈਂਦੇ ਹਾਂ। ਬਾਬਾ ਜੱਸਾ ਸੋ ਕਹਿੰਦਾ ਵੀ ਆਪਾਂ ਇਸ ਤਿਆਰੀ ਨਾਲ ਨਹੀਂ ਆਏ, ਆਪਾਂ ਤਾਂ ਉਸ ਤਿਆਰੀ ਨਾਲ ਆਏ ਹਾਂ ਵੀ ਪਰਿਵਾਰਾਂ ਨੂੰ ਇੱਕ ਥਾਂ ਤੇ ਬਹਾ ਕੇ ਮਾਲਵੇ ਦੇ ਬਰਾੜਾਂ ਕੋਲੇ ਛੱਡ ਕੇ ਤੇ ਫੇਰ ਆਪਾਂ ਜਾ ਕੇ ਅਬਦਾਲੀ ਨਾਲ ਟੱਕਰ ਲੈਣੀ ਹੈ। ਨਹੀਂ, ਬੋਲ ਬੁਲਾਰਾ ਹੋ ਗਿਆ ਦੋਵੇਂ ਸਿੰਘਾਂ ਦਾ। ਬਾਬੇ ਭੰਗੂ ਨੂੰ ਪੜ੍ਹੋ, ਕਿੱਡੇ ਕਮਾਲ ਦੇ ਤਰੀਕੇ ਨਾਲ ਲਿਖਿਆ। ਬਾਬਾ ਜੱਸਾ ਸੋ ਕਹਿੰਦੇ ਆ ਬਾਬੇ ਚੜ੍ਹਤ ਸੋਂ ਨੂੰ, ਮਿਸਲ ਵੰਡ ਅਬ ਕਬਹੂ ਨਾ ਪਾਉ। ਇਹ ਭਾਈ ਵੇਲਾ ਨਹੀਂ ਹੁਣ ਮਿਸਲਾਂ ਵੰਡਣ ਦਾ। ਸੱਤ ਵਚਨ ਮਹਾਰਾਜ, ਉੱਥੇ ਸੱਤ ਬਚਨ ਹੈ, ਉੱਥੇ ਲੜਾਈ ਨਹੀਂ, ਲੜਨਾ ਅਬਦਾਲੀ ਨਾਲ ਹੈ ਕਿ ਜੱਸਾ ਸਿੰਘ ਨੇ ਤੇ ਚੜ੍ਹਤ ਸੋਂ ਨੇ ਆਪਸ ਚ ਲੜਨਾ। ਸੱਤ ਬਚਨ। ਹਾਂ, ਮੇਰਾ ਤੇਰੇ ਨਾਲ ਕੌਲ ਰਿਹਾ ਵੀ ਆਪਾਂ ਸਾਲ ਦੇ ਵਿੱਚ ਵਿੱਚ ਅਬਦਾਲੀ ਨੂੰ ਢਾਵਾਂਗੇ, ਤੇ 7 ਮਹੀਨਿਆਂ ਬਾਅਦ ਢਾਹ ਲਿਆ। ਦੁਨੀਆ ਨੇ ਨਹੀਂ ਕਦੇ ਦੇਖਿਆ ਸੀ ਅਬਦਾਲੀ ਐਂ ਭੱਜਦਾ ਨੰਗੇ ਪੈਰੀ ਅੰਮ੍ਰਿਤਸਰ ਪਿੱਪਲੀ ਸਾਹਿਬ ਤੋਂ। ਤੇ ਸ਼ਾਹ ਨਵਾਜ਼ ਹੁੰਦਾ ਸੀ ਉਹਦਾ ਪ੍ਰਧਾਨ ਮੰਤਰੀ, ਘੋੜਾ ਕੋਲੇ ਲੱਗਿਆ, ਦੁਰੇ ਦਰਾਨੀ ਕਹਿੰਦਾ ਘੋੜੇ ਤੇ ਤਾਂ ਚੜ੍ਹ ਜਾਓ, ਭੱਜ ਲਿਆ ਅੰਮ੍ਰਿਤਸਰ ਤੋਂ। ਇੱਕ ਭੁਝੰਗੀ ਸਿੰਘ ਸੀ, ਉਹਦਾ ਨਾਮ ਹੀ ਨਹੀਂ ਆਉਂਦਾ ਕਿਤੇ ਇਤਿਹਾਸ ਦੇ ਵਿੱਚ ਵੀ ਉਹਦਾ ਨਾਂ ਕੀ ਸੀ। ਤੇ ਸ਼ਬਦ ਪੜ੍ਹਦਾ ਪੜ੍ਹਦਾ ਅਬਦਾਲੀ ਦੇ ਕੋਲੇ ਜਾ ਵੜਿਆ, ਬਰਛਾ ਉਹਨੇ ਚਲਾਇਆ ਨਾ ਅਬਦਾਲੀ ਵੱਲ, ਨੀਕੀ ਕੀਰੀ ਮੈਂ ਕਲ ਰਾਖੈ, ਭਸਮ ਕਰੈ ਲਸਕਰ ਕੋਟ ਲੱਖ। ਆਹ ਸ਼ਬਦ ਪੜ੍ਹਦਾ ਪੜ੍ਹਦਾ ਅਬਦਾਲੀ ਦੇ ਕੋਲੇ ਜਾ ਕੇ ਖੜ੍ਹਾ ਹੋ ਗਿਆ। ਤੇ ਜੇ ਉਹਨੂੰ ਸ਼ਾਹ ਨਵਾਜ਼ ਧੱਕਾ ਨਾ ਮਾਰਦਾ, ਬਰਛਾ ਅਬਦਾਲੀ ਦੇ ਗਲ ਚੋਂ ਪਾਰ ਹੋ ਜਾਣਾ ਸੀ। ਆਈਂ ਹਾਠੂ ਸਿੰਘ ਨੇ ਕੀਤਾ। ਹਾਠੂ ਸਿੰਘ ਅਬਦਾਲੀ ਦੇ ਤੰਬੂ ਕੋਲੇ ਜਾ ਵੜਿਆ ਸੀ। ਗਏ ਤਾਂ ਉਹ ਬੀਬੀਆਂ ਛਡਾਉਣ ਸੀ ਨਾ, ਮਰਾਠਣਾਂ ਨੂੰ ਛਡਾਉਣ ਗਏ ਸੀ, ਤੇ ਮਰਾਠਣਾਂ ਤਾਂ ਛਡਾ ਲੀਆਂ। ਭਾਈ ਹਾਠੂ ਸਿੰਘ ਕਹਿੰਦਾ ਹੁਣ ਮਰਾਠਣਾਂ ਛਡਾ ਲੀਆਂ, ਮੁੜ ਜਾਈਏ? ਮੁੜਨਾ ਕਾਹਨੂੰ ਐ? ਸਿੰਘਾਂ ਨੂੰ ਕਹਿੰਦਾ ਤੁਸੀਂ ਮੁੜ ਜਾਓ, ਮੈਂ ਅਬਦਾਲੀ ਨੂੰ ਮਾਰ ਕੇ ਆਉਣਾ। ਉਹ ਅਬਦਾਲੀ ਜਿਹੜਾ 1 ਲੱਖ ਮਰਾਠਿਆਂ ਨੂੰ ਇੱਕ ਦਿਨ ਚ ਮਾਰ ਕੇ ਆਇਆ, ਉਹਨੂੰ ਮਾਰਨ ਵਾਸਤੇ ਸਾਡਾ ਕੱਲਾ ਭੁਝੰਗੀ ਜਾ ਵੜਿਆ, ਕੱਲਾ ਭੁਝੰਗੀ। ਗੱਲ ਸਾਰੀ ਬਾਜ ਦਿਸਣ ਦੀ ਹੁੰਦੀ ਹੈ ਨਾ, ਉਹਨਾਂ ਨੂੰ ਬਾਜ ਦਿਸਦੇ ਸੀ। ਜਿਹਨੂੰ ਬਾਜ ਦਿਸਦਾ ਹੁੰਦਾ ਨਾ, ਤੇ ਫਿਰ ਉਹਦੀ ਗੂੰਜ ਸਫਦਰਜੰਗ ਰੋਡ ਤੇ ਪੈ ਹੀ ਜਾਂਦੀ ਹੁੰਦੀ ਹੈ। ਉਹਨਾਂ ਨੂੰ ਬਾਜ ਦਿਸਦੇ ਸੀ। ਜੇ ਸਾਨੂੰ ਨਹੀਂ ਦਿਸ ਰਹੇ ਤਾਂ ਫਿਰ ਸਮੱਸਿਆ ਸਾਡੇ 'ਚ ਹੈ। ਮੇਰਾ ਨਾਨਾ ਕਹਿੰਦਾ ਹੁੰਦਾ ਸੀ, ਕੇਸਗੜ੍ਹ ਦੇ ਗੁੰਬਦਾਂ ਤੋਂ ਜੇ ਸਿੰਘਾਂ ਨੂੰ ਬਾਜ ਦਿਸਣੇ ਬੰਦ ਹੋ ਗਏ ਨਾ, ਫਿਰ ਆਪਦਾ ਖੂਨ ਟੈਸਟ ਕਰਾਓ।
ਫਿਰ ਕੋਈ ਨਾ ਕੋਈ ਨੁਕਸ ਪੈ ਗਿਆ ਭਾਈ, ਬਾਜ ਦਿਸਣੇ ਬਹੁਤ ਜ਼ਰੂਰੀ ਹੈ। ਖੈਰ, ਸਿੰਘ ਇਕੱਠੇ ਹੋ ਜਾਂਦੇ ਆ। ਜਦੋਂ ਅਬਦਾਲੀ ਆ ਜਾਂਦਾ, ਸਿੰਘ ਇਕੱਠੇ ਹੋ ਜਾਂਦੇ ਆ। ਅਬਦਾਲੀ ਮਥੁਰਾ ਗਿਆ ਤੇ ਬਹੁਤ ਬੁਰੇ ਤਰੀਕੇ ਉਹਨੇ ਮਥੁਰਾ ਨੂੰ ਲੁੱਟਿਆ ਕੁੱਟਿਆ। ਉੱਥੇ ਹੋਲੀ ਦਾ ਤਿਉਹਾਰ ਸੀ ਤੇ ਕਹਿੰਦੇ ਹੋਲੀ ਦੇ ਰੰਗ ਨਾਲੋਂ ਜ਼ਿਆਦਾ ਲੋਕਾਂ ਦੇ ਲਹੂ ਦਾ ਰੰਗ ਧਰਤੀ ਦੇ ਉੱਤੇ ਵਿਛਿਆ ਹੋਇਆ ਸੀ। ਵੱਡੇ ਵੱਡੇ ਮੰਦਰਾਂ 'ਚੋਂ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਪੱਟੀਆਂ, ਸਿੱਟੀਆਂ, ਸੜਕਾਂ ਤੇ ਰੋਲੀਆਂ, ਸੋਨੇ ਸਾਨੇ ਵਾਲੀਆਂ ਲੈ ਗਿਆ ਚੱਕ ਕੇ, ਬਾਕੀ ਸਾਰੀਆਂ ਤੋੜ ਭੰਨ ਕਰਤੀਆਂ। ਫਿਰ ਉਹ ਕੋਲਗੜ੍ਹ ਗਿਆ। ਮੈਂ ਆ ਰਿਹਾ ਉਧਰ ਨੂੰ ਵੀ ਅਬਦਾਲੀ ਕਿਹਨੂੰ ਕਿਹਨੂੰ ਕਿਵੇਂ ਕਿਵੇਂ ਕਰਕੇ ਕਰਦਾ। ਕੋਲਗੜ੍ਹ ਗਿਆ, ਇੱਕ ਬਹੁਤ ਤਕੜਾ ਕਿਲ੍ਹਾ ਸੀ ਜਾਟਾਂ ਦਾ, ਉਹਨੂੰ ਅਲੀਗੜ੍ਹ ਵੀ ਕਹਿ ਦਿੰਦੇ ਆ, ਰਾਮਗੜ੍ਹ ਵੀ, ਹਿੰਦੂ ਉਹਨੂੰ ਰਾਮਗੜ੍ਹ ਕਹਿੰਦੇ ਆ, ਮੁਸਲਮਾਨ ਅਲੀਗੜ੍ਹ ਕਹਿ ਦਿੰਦੇ ਆ। ਕੋਇਲਗੜ੍ਹ ਉਹਦਾ ਕਿਲ੍ਹੇ ਦਾ ਨਾਂ, ਜਾਟਾਂ ਦਾ ਕਿਲ੍ਹਾ। ਉਹ ਬੜੇ ਹੰਕਾਰੇ ਵੇ ਸੀ ਜਾਟ। ਕਿਲ੍ਹਾ ਬਹੁਤ ਤਕੜਾ ਸੀ, ਕਹਿੰਦੇ 12 ਸਾਲ ਦਾ ਰਾਸ਼ਨ ਇਕੱਠਾ ਕੀਤਾ ਹੋਇਆ ਸੀ ਅੰਦਰ, ਵੀ ਜੇ ਘੇਰਾ ਵੀ ਪੈ ਗਿਆ 12 ਸਾਲ ਤਾਂ ਸਾਨੂੰ ਕੁਝ ਨਹੀਂ ਹੁੰਦਾ। ਕਿਲ੍ਹਾ ਤਕੜਾ ਬੜਾ, ਮਜ਼ਬੂਤ ਕੰਧਾਂ ਕਿਲ੍ਹੇ ਦੀਆਂ, ਕੋਈ ਨੇੜੇ ਨਹੀਂ ਜਾ ਸਕਦਾ ਸੀ। ਉਹ ਜਦੋਂ ਇਸ ਹੰਕਾਰ 'ਚ ਸੀ ਤੇ ਜੇ ਕੋਈ ਬਾਹਰੋਂ ਫੌਜ ਕਿਸੇ ਹੋਰ ਦੀ ਲੰਘਦੀ ਸੀ ਨਾ, ਉਹ ਤਾਨੇ ਮਿਹਣੇ ਮਾਰਦੇ ਸੀ ਉਹਨਾਂ ਨੂੰ, ਤਾਨੇ ਮਿਹਣੇ ਮਾਰਦੇ ਸੀ। ਆਵਾਜ਼ ਆਉਂਦੀ ਹੈ ਕਿਲ੍ਹੇ 'ਚੋਂ, ਚੂੜੀਆਂ ਕੀ ਭਾਅ ਲਾਈਆਂ ਵੰਜਾਰਿਓ, ਹੋਕਾ ਦਿੰਦੇ ਉੱਚੀ ਉੱਚੀ, ਚੂੜੀਆਂ ਦਾ ਕੀ ਭਾਅ ਹੈ? ਫਿਰ ਆਵਾਜ਼ ਮਾਰਨੀ, ਜਿਹੜੇ ਵੰਜਾਰਿਆਂ ਦੀ ਆਵਾਜ਼ ਨਹੀਂ ਲੋਕਾਂ ਤੱਕ ਪਹੁੰਚਦੀ ਉਹਦੀਆਂ ਚੂੜੀਆਂ ਕੀ ਵਿਕਣਗੀਆਂ। ਅਬਦਾਲੀ ਨੂੰ ਕਹਿ ਰਿਹਾ ਇਹ ਗੱਲ, ਅਬਦਾਲੀ ਕੋਲ ਦੀ ਲੰਘ ਰਿਹਾ, ਹੁਣ ਉਹਨਾਂ ਨੂੰ ਨਹੀਂ ਪਤਾ ਵੀ ਇਹ ਕਿਹੜਾ ਵੰਜਾਰਾ ਹੈ, ਪਤਾ ਨਹੀਂ, ਉਹ ਗਿੱਝੇ ਵੇ ਸੀਗੇ ਕਿਸੇ ਹੋਰ ਦੇ, ਉਹਨਾਂ ਨੂੰ ਨਹੀਂ ਪਤਾ ਸੀ ਅਬਦਾਲੀ ਕੌਣ ਹੈ। ਆਵਾਜ਼ਾਂ ਮਾਰੀਆਂ, ਫਿਰ ਨਗਾਰਾ ਵਜਾਤਾ। ਅਬਦਾਲੀ ਕਹਿੰਦਾ, ਨਜੀਬੁੱਦੌਲਾ ਹੁੰਦਾ ਸੀ ਦਿੱਲੀ ਵਾਲਾ, ਅਬਦਾਲੀ ਕਹਿੰਦਾ ਇਹ ਕੌਣ? ਉਹੀ ਆ ਜੀ, ਇਹ ਉਹਨਾਂ ਦਾ ਟੋਲਾ ਜੀ। ਉਹ ਨਜੀਬੁੱਦੌਲਾ ਨੂੰ ਪਤਾ ਸੀ ਵੀ ਇਹ ਤਕੜੇ ਬਹੁਤ ਹੈ। ਉਹ ਕਹਿੰਦਾ ਜੀ ਇਹ ਤਾਂ ਫਕੀਰ ਹੈ ਇੱਥੇ, ਫਕੀਰ ਜਿਵੇਂ ਉਹ ਤੁਹਾਡੇ ਨੌਬਤ ਵਜਾਉਂਦੇ ਆ ਜੀ, ਇਹ ਨਗਾਰੇ ਵਜਾਉਂਦੇ ਆ। ਉਹ ਲੰਘਾਉਣਾ ਚਾਹੁੰਦਾ ਸੀ ਵੀ ਇਹਨੂੰ ਕਿਸੇ ਤਰੀਕੇ ਲੰਘਾ ਲਾਂ, ਪਰ ਫਿਰ ਉਹਨਾਂ ਨੇ ਲੰਘਣ ਦੇ, ਫਿਰ ਉਹਨੇ ਜਾਟਾਂ ਨੇ ਫਿਰ ਨਗਾਰਾ ਵਜਾਤਾ। ਕਹਿੰਦਾ ਇੱਕ ਬੰਦਾ ਬੋਲਦਾ ਉਹਦੇ ਚੋਂ, ਬਾਬਾ ਭੰਗੂ ਲਿਖਦਾ ਇਹ ਸਾਖੀ, ਇੱਕ ਬੰਦਾ ਬੋਲਦਾ ਕਿਲ੍ਹੇ ਦੇ ਉੱਤੋਂ, ਇਹ ਵੰਜਾਰੇ ਕਿੱਥੋਂ ਆਏ ਆ ਭਾਈ? ਦੂਜਾ ਕਹਿੰਦਾ ਇਹਨਾਂ ਦੇ ਘੱਗਰਿਆਂ ਤੋਂ ਜਾਪਦਾ ਇਹ ਦੂਰ ਦੇਸ਼ੋਂ ਆਏ। ਇਹ ਮਜ਼ਾਕ ਕਰ ਰਹੇ ਆ ਉਹ ਅਬਦਾਲੀ ਨੂੰ। ਕਹਿੰਦਾ ਵੀ ਚੂੜੀਆਂ ਹੀ ਵੇਚਣ ਆਏ ਆ ਕਿ ਕੋਈ ਹੋਰ ਸਮਾਨ ਵੀ ਹੈ ਤੁਹਾਡੇ ਕੋਲੇ? ਕੀ ਭਾਅ ਹੈ? ਕਹਿੰਦੇ ਕਾਬਲ ਚੂੜੀਆਂ ਦਾ ਕੀ ਭਾਅ ਚੱਲਦਾ? ਅਬਦਾਲੀ ਕਹਿੰਦਾ ਵੀ ਨਹੀਂ, ਇਹ ਕਿਹੜੇ ਫਕੀਰ ਹੈ, ਘੇਰਾ ਪਾਓ ਕਿਲ੍ਹੇ ਨੂੰ। ਕੋਇਲਗੜ੍ਹ ਦਾ ਕਿਲ੍ਹਾ ਜਿਹੜਾ ਕਹਿੰਦੇ 12 ਸਾਲਾਂ 'ਚ ਨਹੀਂ ਟੁੱਟ ਸਕਦਾ ਸੀ। ਅਬਦਾਲੀ ਕਹਿੰਦਾ ਕਿਲ੍ਹਾ ਪਾਓ। ਨਜੀਬੁੱਦੌਲਾ ਕਹਿੰਦਾ ਜੀ ਇਹ ਕਿਲ੍ਹਾ ਨਹੀਂ ਟੁੱਟ ਸਕਦਾ, 12 ਸਾਲ ਕਿਲ੍ਹਾ ਨਹੀਂ ਟੁੱਟ ਸਕਦਾ। ਅਬਦਾਲੀ ਕਹਿੰਦਾ ਜੇ 8 ਦਿਨਾਂ 'ਚ ਨਾ ਟੁੱਟਿਆ ਤੇ ਮੈਂ ਮੁੜ ਜੂੰਗਾ। 8 ਦਿਨਾਂ 'ਚ, 12 ਸਾਲ ਟੁੱਟਣ, ਜਿਹੜਾ ਨਹੀਂ ਟੁੱਟਣ ਵਾਲਾ ਕਿਲ੍ਹਾ ਉਹ 8 ਦਿਨਾਂ 'ਚ। ਅਬਦਾਲੀ ਕਹਿੰਦਾ ਰੋਜ਼ ਤੁਸੀਂ ਗਾਂਹ ਨੂੰ ਜਾਣਾ, ਫੌਜਾਂ ਨੇ ਪਿਛਾਂਹ ਨੂੰ ਮੁੜਨਾ, ਗਾਂਹ ਨੂੰ ਜਾਣਾ, ਪਿਛਾਂਹ ਨੂੰ ਮੁੜਨਾ, ਨੁਕਸਾਨ ਕੋਈ ਨਹੀਂ ਹੋਣ ਦੇਣਾ, ਉਹਨਾਂ ਨੂੰ ਉਲਝਾਈ ਰੱਖਣਾ। ਇੱਕ ਪਾਸੋਂ ਇਸ ਤਰੀਕੇ ਉਹ ਕਰੀ ਜਾਂਦੇ ਆ ਤੇ ਫੌਜ ਸਾਰੀ ਉੱਧਰ ਹੀ ਹੈ, ਕਿਲ੍ਹੇ ਵਾਲੀ ਧਿਆਨ ਉੱਧਰ ਹੀ ਹੈ ਸਾਰਿਆਂ ਦਾ। ਅਬਦਾਲੀ ਕਹਿੰਦਾ ਵੀ ਕਿਲ੍ਹੇ ਦੇ ਮਗਰਲੇ ਪਾਸੇ ਨਾ ਟਿੱਬੇ ਹੈ ਵੱਡੇ ਵੱਡੇ, ਪਤਾ ਨਹੀਂ ਮਗਰੋਂ ਕੀ ਚੱਲ ਰਿਹਾ। ਅਬਦਾਲੀ ਕਹਿੰਦਾ ਇੱਟਾਂ ਇਕੱਠੀਆਂ ਕਰਨੀਆਂ ਸ਼ੁਰੂ ਕਰੋ, ਪੱਥਰ ਇੱਟਾਂ ਉਹਨਾਂ ਨੇ ਕਰਨੇ ਸ਼ੁਰੂ ਕਰਤੇ। 7 ਦਿਨ ਪੱਥਰ ਇੱਟਾਂ ਇਕੱਠੇ ਹੁੰਦੇ ਰਹੇ। 7ਵੀਂ ਤੇ 8ਵੀਂ, ਦੋ ਜਿਹੜੇ 7ਵੇਂ ਦਿਨ ਤੇ 8ਵੇਂ ਦਿਨ ਦੀ ਰਾਤ ਨੂੰ ਅਬਦਾਲੀ ਕਹਿੰਦਾ ਸਾਰੇ ਪੱਥਰ ਲਿਆ ਕੇ ਕੰਧ ਖੜ੍ਹੀ ਕਰੋ ਕਿਲ੍ਹੇ ਦੇ ਪਾਸ। ਉਹ ਬਾਹਰਲੇ ਪਾਸੇ ਕਿਲ੍ਹੇ ਤੇ ਉੱਚੀ ਕੰਧ ਖੜ੍ਹੀ ਕਰ ਦਿੰਦੇ ਆ, ਰਾਤੋਂ ਰਾਤ ਕੰਧ ਐਂ ਖੜ੍ਹੀ ਕਰਨੀ ਆ ਜੀ ਤੇ ਤੋਪਾਂ ਚੜ੍ਹ ਸਕਣ, ਰਾਤੋਂ ਰਾਤ ਕੰਧ ਖੜ੍ਹੀ ਕਰ ਦਿੰਦੇ।
ਤੋਪਾਂ ਚੜ੍ਹਾ ਲੈਂਦੇ ਆ ਤੇ ਫਿਰ ਜਦੋਂ ਸਵੇਰੇ ਹਜੇ ਉਹ ਸੁੱਤੇ ਹੀ ਪਏ ਆ ਜਾਟ, ਤੇ ਜਦੋਂ ਗੋਲੇ ਅੰਦਰ ਜਾ ਕੇ ਡਿੱਗਦੇ ਆ, ਪਤਾ ਲੱਗਦਾ ਵੀ ਇਹ ਤਾਂ ਮਸਲਾ ਹੀ ਹੋਰ ਖੜ੍ਹਾ ਹੋ ਗਿਆ। ਅੱਠਵੇਂ ਦਿਨ ਅਬਦਾਲੀ ਨੇ ਕਿਲ੍ਹਾ ਨਿਵਾਤਾ। ਇੱਧਰੋਂ ਇਹ ਹੈ, ਉਧਰੋਂ ਆਉਂਦੇ ਆ ਮਰਾਠੇ। ਮਰਾਠੇ ਜਦੋਂ ਸਰਹੰਦ ਦੀ ਆਵਾਜ਼ ਵੱਜਦੀ ਹੈ ਨਾ, ਅਦੀਨਾ ਬੇਗ ਕਹਿੰਦਾ ਮਹਾਰਾਜ ਤੁਸੀਂ ਪੰਜਾਬ ਵੱਲ ਨੂੰ ਵੀ ਆਓ, ਜਿੱਤ ਲਿਆ ਉਹਨਾਂ ਨੇ, ਬਹੁਤ ਇਲਾਕਾ ਜਿੱਤ ਲਿਆ ਸੀ, ਸਰਹੰਦ ਵੱਲ ਵੀ ਆਓ। ਉਹਨਾਂ ਨੂੰ ਆਏਂ ਸੀ ਵੀ ਸਾਡਾ ਝੰਡਾ ਜਿਹੜਾ ਸਾਡਾ ਪਰਚਮ ਸਰਹੰਦ ਤੇ ਵੀ ਝੂਲੂਗਾ, ਪੰਜਾਬ ਤੇ ਵੀ ਝੂਲੂਗਾ। ਉਹ ਆ ਗਏ, ਉਹ ਗਿੱਝੇ ਸੀਗੇ ਹੋਰ ਰਾਜਿਆਂ ਦੇ, ਉਹਨਾਂ ਨੂੰ ਪਤਾ ਨਹੀਂ ਸੀ ਸਰਹੰਦ ਦੀ ਤਸੀਰ ਕੀ ਹੈ। ਆ ਕੇ ਸਰਹੰਦ ਬਹਿ ਗਏ। ਪਹਿਲੇ ਹੱਲੇ 'ਚ ਹੀ ਪਤਾ ਲੱਗ ਗਿਆ ਵੀ ਸਰਹੰਦ ਤਾਂ ਨਹੀਂ ਟੁੱਟਦੀ, ਦਿੱਲੀ ਤੇ ਲਾਹੌਰ ਦੇ ਬਰਾਬਰ ਦੀ ਸਟੇਟ ਹੈ, ਇਹ ਤੋੜਨੀ ਸੌਖੀ ਹੈ। ਕਈ ਦਿਨ ਬੈਠੇ ਰਹੇ, ਕਈ ਰਾਤਾਂ ਲੰਘ ਗਈਆਂ। ਉਹ ਕਹਿੰਦੇ ਅਸੀਂ ਗਰੀਲਿਆਂ ਨਾਲ ਹਮਲਾ ਕਰਾਂਗੇ, ਗਰੀਲਿਆਂ ਨੇ ਵੀ ਹਮਲੇ ਹੁਮਲੇ ਕਰ ਲਏ। 8 ਦਿਨ ਲੰਘ ਗਏ ਪਰ ਸਰਹੰਦ ਨਹੀਂ ਟੁੱਟੀ। ਸਰਹੰਦ ਨਹੀਂ ਟੁੱਟੀ ਤੇ ਅਦੀਨਾ ਬੇਗ ਕਹਿੰਦਾ, ਵਿਲਾਸ ਰਾਓ ਕਿ ਕਿਹੜਾ ਆਇਆ ਸੀਗਾ ਮਰਾਠਾ, ਉਹਨੂੰ ਕਹਿੰਦਾ ਮਹਾਰਾਜ ਆਪਾਂ ਸਿੱਖਾਂ ਨੂੰ ਸੱਦ ਲਈਏ। ਕਹਿੰਦਾ ਸਿੱਖ ਕੌਣ ਹੁੰਦੇ ਆ? ਕਹਿੰਦੇ ਉਹ ਪੰਜਾਬ ਦੇ ਅਸਲੀ ਵਾਸੀ ਤਾਂ ਉਹੀ ਆ। ਕਿੱਥੇ ਰਹਿੰਦੇ ਆ? ਜੰਗਲਾਂ 'ਚ ਰਹਿੰਦੇ ਆ। ਉਹ ਜੰਗਲੀ ਸਾਡੀ ਕੀ ਮਦਦ ਕਰਨਗੇ, ਜਿਹੜੇ ਪਹਿਲਾਂ ਹੀ ਜੰਗਲਾਂ 'ਚ ਰਹਿੰਦੇ ਆ, ਉਹਨਾਂ ਨੂੰ ਕੀ ਪਤਾ ਰਾਜਿਆਂ ਨਾਲ ਕਿਵੇਂ ਲੜੀਦਾ। ਤੇ ਦੂਜੀ ਗੱਲ ਹੈ ਵੀ ਉਹਨਾਂ ਦਾ ਸਰਹੰਦ ਨਾਲ, ਉਹ ਕਹਿੰਦਾ ਉਹਨਾਂ ਨੂੰ ਕੀ ਪਤਾ ਰਾਜਿਆਂ ਨਾਲ ਕਿਵੇਂ ਲੜੀਦਾ। ਕਹਿੰਦਾ ਜੀ ਇਹ ਤਾਂ ਤੁਸੀਂ ਨਾਦਰ ਤੋਂ ਤੇ ਅਬਦਾਲੀ ਤੋਂ ਪੁੱਛ ਲਓ ਵੀ ਰਾਜਿਆਂ ਨਾਲ ਕਿਵੇਂ ਲੜੀਦਾ, ਸਿੰਘਾਂ ਨੂੰ ਪਤਾ ਕਿਵੇਂ ਹੈ। ਉਹ ਕਹਿੰਦਾ ਫਿਰ ਉਹਨਾਂ ਦਾ ਸਰਹੰਦ ਨਾਲ ਕੀ ਵੈਰ ਹੈ, ਉਹ ਕਾਹਤੋਂ ਆਪਣੀ ਮਦਦ ਕਰਨਗੇ? ਕਹਿੰਦਾ ਸਿੰਘਾਂ ਦਾ ਸਰਹੰਦ ਨਾਲ ਕੀ ਵੈਰ ਹੈ ਉਹ ਤੁਹਾਨੂੰ ਆ ਕੇ ਦੱਸਣਗੇ। ਬਾਬੇ ਜੱਸਾ ਸੋਹਰਾਂ ਨੂੰ ਖਬਰ ਭੇਜੀ ਜਾਂਦੀ ਹੈ, ਬਾਬੇ ਜੱਸਾ ਸੋਹਰ ਹੀ ਆਉਂਦੇ ਆ, ਗੱਲਾਂ ਬਾਤਾਂ ਚੱਲਦੀਆਂ। ਸਿੰਘ ਕਹਿੰਦੇ ਵੀ ਆ ਕੇ ਦੀਨਾ ਬੇਗ ਨੂੰ ਵੀ ਇਹਨਾਂ ਨੂੰ ਕਿਉਂ ਸੱਦ ਲਿਆ, ਸਰਹੰਦ ਢਾਉਣੀ ਸੀ ਸਾਨੂੰ ਦੱਸ ਦਿੰਦਾ। ਬਾਬਾ ਜੱਸਾ ਸਿੰਘ ਰਾਮਗੜੀਆ ਮਜ਼ਾਕ ਵੀ ਕਰਦੇ ਦੀਨਾ ਬੇਗ ਨੂੰ।